ਨਾ ਤੂੰ ਸਤਿ ਸ੍ਰੀ ਅਕਾਲ ਬੁਲਾਈ, ਨਾ ਤੂੰ ਆਖਿਆ ਪਾਪਾ ਕਿੱਥੇ ਆ ਤੂੰ।
ਤਾਂ ਸਕੇ ਬਾਪੂ ਦੇ ਬਟਾਲੇ ਤੋਂ ਲੈ ਕੇ ਆਇਆ ਦੋ ਮਹੀਨੇ ਪਹਿਲਾਂ ਤੇ ਅੱਜ ਲੈਣ ਆਉਣ ਲੱਗੇ, ਉਹ ਵੀ ਜਦੋਂ ਇਹਨਾਂ ਦੀ ਮੈਂ ਵੀਡੀਓ ਪਾ ਦਿੱਤੀ ਤਾਂ।
ਜੀ।
ਹੂੰ।
ਨਹੀਂ, ਇੱਧਰ ਕਿਸੇ ਆਪਣੇ ਇਲਾਕੇ 'ਚ ਇੱਧਰ ਆਉਣਾ ਹੋਵੇ ਤੇ ਅਸੀਂ ਹਾਜ਼ਰ ਹਾਂ ਤੁਹਾਡੇ ਨਾਲ।
ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਹੱਥ ਬੰਨ੍ਹ ਕੇ ਹਾਜ਼ਰ ਹਾਂ ਤੁਹਾਡੇ ਨਾਲ। ਹਾਂਜੀ।
ਹੋਰ ਠੀਕ ਠਾਕ ਵੀਰ ਜੀ? ਜੀ ਆਇਆਂ ਨੂੰ ਭਰਾ ਤੁਹਾਡਾ। ਹੋਰ ਠੀਕ ਠਾਕ ਸਿਹਤਾਂ? ਹਾਂਜੀ, ਆਜੋ ਜੀ। ਹੋਰ ਠੀਕ ਠਾਕ ਜੀ? ਆਜੋ ਆਜੋ, ਬਹਿ ਜਾਓ। ਸਾਡੇ ਪਰਿਵਾਰ ਚੋਂ ਹੀ ਆ।
ਹਾਂਜੀ ਹਾਂਜੀ।
ਸਰਵੇ ਵੀਰ, ਬ- ਬਟਾਲੇ ਦੇ ਕੋਲੋਂ ਪਿੰਡੋਂ ਮੈਨੂੰ ਇੱਕ ਫੋਨ ਆਉਂਦਾ ਵਾ ਕਿ ਕੋਈ ਬਜ਼ੁਰਗ ਬਾਪੂ ਆ ਤੇ ਲਵਾਰਸ ਹਾਲਤ ਵਿੱਚ ਤੁਰਿਆ ਫਿਰਦਾ ਵਾ ਤੇ ਤੁਸੀਂ ਉਹਨੂੰ ਆਣ ਕੇ ਉਹਦਾ ਘਰ ਬਾਹਰ। ਮੈਂ ਬਾਪੂ ਨੂੰ ਲੈ ਆਇਆ ਆਪਣੇ ਕੋਲ, ਠੀਕ ਹੈ ਜੀ। ਦੂਜੇ ਤੀਜੇ ਦਿਨ ਬਾਪੂ ਦਾ ਪਿੰਡ ਦੇ ਸਰਪੰਚ ਸਾਹਿਬ ਦਾ ਨੰਬਰ ਕੱਢ ਕੇ, ਨੈਟ ਤੋਂ ਨੰਬਰ ਕੱਢ ਕੇ ਮੈਂ ਸਰਪੰਚ ਸਾਹਿਬ ਨੂੰ ਫੋਨ ਲਾਇਆ।
ਹੈਲੋ ਹੈਲੋ,
ਮੈਂ ਕਿਹਾ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਜੀ?
ਅਹ ਭਾਜੀ ਤੁਸੀਂ ਰੰਗਤ ਨਗਰ ਤੋਂ ਸਰਪੰਚ ਸਾਹਿਬ ਬੋਲਦੇ ਜੀ?
ਜੀ ਜੀ।
ਅਹ ਭਾਜੀ ਅਸੀਂ ਨਾ ਇੱਥੇ ਤਰਨਤਾਰਨ ਜ਼ਿਲ੍ਹੇ ਤੋਂ ਬੋਲਦੇ ਹਾਂ, baba Ratan Dev Sewa ਸੁਸਾਇਟੀ ਤੋਂ।
ਓਕੇ।
ਹਾਂਜੀ, ਤੇ ਇੱਕ ਆਪ ਜੀ ਦੇ ਪਿੰਡ ਦਾ ਨਾ ਇੱਕ ਸਾਡੇ ਕੋਲ ਬਜ਼ੁਰਗ ਆਇਆ ਵਾ ਪਿਛਲੇ ਹਫ਼ਤੇ ਤੋਂ, ਹਰ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ, ਮੈਨੂੰ ਨਾ ਕੱਲ ਵੀਡੀਓ ਉਹਦੀ ਵੀ ਆਈ ਸੀ, ਮੈਨੂੰ ਲੱਗਾ ਸੀ ਪਤਾ।
ਹਾਂਜੀ।
ਹਾਂ, ਮੈਨੂੰ ਕੱਲ ਰਾਤੀ ਪਤਾ ਲੱਗਾ ਸੀ ਕਿ ਆਹ ਗੱਲਬਾਤ ਆ, ਵੀਡੀਓ ਮੈਂ ਵੇਖੀ। ਹਾਂਜੀ ਹਾਂਜੀ।
ਤੇ ਕੀ ਹਿਸਾਬ ਕਿਤਾਬ ਇਹਨਾਂ ਦੇ ਘਰ ਦਾ ਜੀ?
ਮੈਂ ਇਹਨਾਂ ਦਾ ਨਾ ਕੱਲ ਬੇਟੇ ਤਿੰਨੇ ਬਿਠਾਏ ਸੀ, ਇਹਨਾਂ ਦੀ ਕੋਈ ਪੈਲੀ ਦੀ ਮਿੰਤੀ ਦਾ ਸੀ ਕੱਲ ਮੇਰੇ ਕੋਲ ਕਿੰਨੇ ਚਿਰ ਦਾ ਆਇਆ ਸੀ ਕੇਸ।
ਅੱਛਾ ਜੀ।
ਤੇ ਹਾਂ, ਤੇ ਕਿੰਨੇ ਚਿਰ ਦਾ ਕੇਸ ਆਇਆ ਸੀ, ਤੇ ਉਹ ਮੈਂ ਉਹਨਾਂ ਦਾ ਕੱਲ ਉਹਨਾਂ ਦੀ ਮਿੰਤੀ ਗਿਣਤੀ ਕਰਾਉਣੀ ਸੀ, ਉਹ ਕਰਾ ਕੇ ਹਟਿਆ। ਫਿਰ ਮੈਂ ਇਹਨਾਂ ਤਿੰਨਾਂ ਮੁੰਡਿਆਂ ਨੂੰ ਬਿਠਾਇਆ ਸੀ।
ਅੱਛਾ ਜੀ।
ਮੈਂ ਕਿਹਾ ਕਿ ਉਹ ਕਿੱਥੇ ਆ, ਕਹਿੰਦਾ ਵਾ ਬਾਬਾ ਕਿੱਥੇ ਆ, ਕਹਿੰਦਾ ਵਾ ਇਹਨੂੰ ਜਿੰਦੂ ਕਹਿੰਦੇ ਆ। ਮੈਂ ਕਿਹਾ ਬਾਬਾ ਕਿੱਥੇ ਆ?
ਜੀ।
ਤੇ ਕਹਿੰਦੇ ਜੀ ਇਹ ਇਹ ਇੱਥੇ ਗਿਆ ਕਿ ਰਿਸ਼ਤੇਦਾਰ ਕੋਲ। ਮੈਂ ਕਿਹਾ ਜਿੱਥੇ ਗਿਆ ਵਾ ਮੈਨੂੰ ਪਤਾ ਲੱਗ ਗਿਆ ਵਾ ਕਿ ਗੱਲ ਕੀ ਆ।
ਹਾਂਜੀ।
ਮੈਂ ਕਿਹਾ ਕਿ ਉਹਨੂੰ ਜਿਹੜਾ ਹੈਗਾ ਵਾ ਕਿ ਪੈਲੀ ਜੇ ਨਾਂ ਤੇ ਲਵਾਈ ਆ ਨਾ, ਤੇ ਸਾਂਭਣ ਸੂਤਨ ਦਾ ਤੁਹਾਡਾ ਹੱਕ ਬਣਦਾ ਵਾ, ਤੇ ਉਹਨੂੰ ਜਿੱਥੇ ਹੈਗਾ ਘਰ ਲਿਆਓ ਤੇ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਪੁੱਤ ਵਾ, ਤੁਸੀਂ ਨਹੀਂ ਸਾਂਭਣਾ ਤੇ ਕਿਹਨੇ ਸਾਂਭਣਾ ਵਾ?
ਹਾਂਜੀ। ਹਾਂਜੀ।
ਤੇ ਮੈਨੂੰ ਕਹਿੰਦੇ ਜੀ ਨਹੀਂ ਕੋਈ ਨਹੀਂ ਸਰਪੰਚ ਜੀ, ਆਪਾਂ ਜਿੱਦਾਂ ਆਖੋ ਤੁਸੀਂ ਕਰ ਲੈਂਦੇ ਆ।
ਹਾਂਜੀ।
ਤੇ ਅੱਜ ਹੁਣ ਮੈਂ ਉਹਨਾਂ ਕੋਲ ਘੜੀ ਕੁ ਤੱਕ ਮੈਂ ਮਿਲਣਾ ਉਹਨਾਂ ਨੂੰ ਮੈਂ ਕਰਕੇ, ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਇਸੇ ਨੰਬਰ ਤੇ ਫੋਨ ਕਰਦਾ ਜੇ।
ਹਾਂਜੀ। ਹਾਂਜੀ।
ਹੈਲੋ।
ਹਾਂਜੀ।
ਹਾਂਜੀ ਭਾਜੀ, ਅ, ਰੰਗਤ ਨਗਰ ਤੋਂ ਬੋਲਦੇ?
ਹਾਂਜੀ ਹਾਂਜੀ।
ਹਾਂਜੀ, ਹੋਰ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਂ ਕੀ ਵੀਰੇ ਤੁਹਾਡਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ। ਤੇ ਵੀਰ ਜੀ ਅਸੀਂ ਨਾ ਅ, ਤਰਨਤਾਰਨ ਜ਼ਿਲ੍ਹੇ ਤੋਂ ਬੋਲਦੇ ਹਾਂ, ਬਾਬਾ ਰਤਨ ਦੇਵ ਅਨਾਥ ਆਸ਼ਰਮ ਤੋਂ।
ਹਾਂਜੀ ਜੀ।
ਅ, ਮੈਂ ਤੁਹਾਡੇ ਘਰ ਸੁਨੇਹਾ ਵੀ ਭੇਜਿਆ ਸੀ ਤੁਹਾਡੇ ਪਿੰਡ ਦੇ ਸਰਪੰਚ ਦੇ ਥਰੂ ਕਿ ਤੁਹਾਡਾ ਬਾਪੂ ਜੀ ਬਜ਼ੁਰਗ ਤੁਹਾਡੇ ਸਾਡੇ ਕੋਲ ਆ।
ਹਾਂਜੀ, ਅੱਛਾ ਜੀ।
ਮਿਲਿਆ ਸੀ ਸੁਨੇਹਾ ਵੀਰੇ?
ਨਹੀਂ, ਮੈਂ ਨਾ ਇਸ ਟਾਈਮ ਹੈਗਾ ਸੀ ਥੋੜਾ ਬਾਹਰ ਤੇ ਮੈਂ ਪੁੱਛਦਾ ਘਰ ਤੋਂ, ਫਿਰ ਤੁਹਾਨੂੰ ਫੋਨ ਕਰਦਾ ਜੀ।
ਹਮ, ਨਹੀਂ, ਫੋਨ ਕੀ ਕਰਨਾ ਵਾ, ਤੁਹਾਡਾ ਬਜ਼ੁਰਗ ਵੀਰੇ ਹ- ਮਹੀਨਾ ਹੋ ਚੱਲਿਆ ਮੇਰੇ ਕੋਲ ਆ, ਦੀਵਾਲੀ ਵੀ ਲੰਘ ਗਈ ਆ ਹਨਾ। ਤੁਹਾਨੂੰ ਮੈਂ ਘਰੇ ਸੁਨੇਹਾ ਵੀ ਭੇਜ ਦਿੱਤਾ ਸੀਗਾ ਕਿ ਤੁਹਾਡਾ ਬਜ਼ੁਰਗ ਮੇਰੇ ਕੋਲ ਆ ਵਾ, ਅਸੀਂ ਤਰਨਤਾਰਨ ਤੋਂ ਬੋਲਦੇ ਹਾਂ, ਪਰ ਤੁਸੀਂ ਇੱਕ ਵਾਰੀ ਵੀ ਜ਼ਰੂਰੀ ਨਹੀਂ ਸਮਝਿਆ ਕਿ ਆਪਣੇ ਪਿਓ ਦਾ ਫੋਨ ਕਰਕੇ ਹੀ ਹਾਲ ਪੁੱਛ ਲਈਏ।
ਮੈਂ ਨਾ ਤੁਹਾਨੂੰ ਕਾਲ ਕਰਦਾ ਥੋੜੀ ਟਾਈਮ ਚ, ਮੈਂ ਕਿਤੇ ਬੈਕ ਕਰਦਾ ਤੁਹਾਨੂੰ ਕਾਲ।
ਓਕੇ।
ਤੁਹਾਡਾ ਹੀ ਹੈ ਨਾ ਨੰਬਰ?
ਹਾਂ, ਮੇਰਾ ਨੰਬਰ ਹੀ ਹੈ। ਉਹ ਕਹਿੰਦਾ ਵੀਰ ਮੇਰਾ ਟਾਈਮ ਨਹੀਂ ਹੈਗਾ ਤੇ ਮੈਂ ਨਹੀਂ ਜਾ ਸਕਦਾ। ਤੇ ਇਸ ਗੱਲ ਨੂੰ ਤਿੰਨ ਮਹੀਨੇ ਹੋ ਗਏ, ਦੀਵਾਲੀ ਲੰਘ ਗਈ, ਰੋਜ਼ ਮੇਰੇ ਕੋਲ ਰੋਂਦਾ, ਠੀਕ ਹੈ ਜੀ। ਇਹਨਾਂ ਘਰੇ ਮੈਂ ਦੋ ਤਿੰਨ ਵਾਰੀ ਸੁਨੇਹੇ ਭੇਜੇ, ਇਹ ਆਏ ਨਹੀਂ। ਅਖੀਰ ਤੇ ਆਣ ਕੇ ਮੈਂ ਦੋ ਮਹੀਨਿਆਂ ਬਾਅਦ ਆਣ ਕੇ ਪਰਸੋਂ ਵੀਡੀਓ ਪਾਈ ਮੈਂ ਬਾਪੂ ਦੀ। ਇਹ ਵੀ ਰੋ ਰੋ ਕੇ ਕਹਿੰਦਾ ਪੁੱਤ ਮੇਰੀ ਵੀਡੀਓ ਪਾ ਦੇ, ਐਦਾਂ ਤਾਂ ਪਤਾ ਨਹੀਂ ਮੈਨੂੰ ਕਿਸੇ ਨੇ ਸੰਭਾਲਣਾ ਕਿ ਨਹੀਂ। ਹੁਣ ਜੇ ਵੀਡੀਓ ਪਾਈ ਹੈ ਤਾਂ ਹੁਣ ਤੁਸੀਂ ਤਾਂ ਆਏ ਜੀ, ਜੇ ਉਦੋਂ ਆ ਜਾਂਦੇ ਤਾਂ ਵਧੀਆ ਗੱਲ ਸੀ।
ਤਿੰਨ ਮਹੀਨੇ ਤਾਂ ਹੋਏ ਨਹੀਂ ਵੀਰ ਜੀ, ਆ ਡੇ- ਡੇਢ ਕੁ ਮਹੀਨਾ ਹੋਇਆ, ਵੋਟਾਂ ਤੋਂ ਪਹਿਲਾਂ ਦੀ ਗੱਲ ਹੈ ਜੀ, ਵੋਟਾਂ ਤੋਂ ਮਗਰੋਂ ਪੰਦਰਾਂ ਤਰੀਕ ਤੋਂ।
ਮੇਰੀ ਗੱਲ ਸੁਣੋ, ਚਲੋ ਮ- ਤੁਹਾਡੀ ਆਪਾਂ ਮੰਨ ਲੈਂਦੇ ਹਾਂ।
ਹਾਂਜੀ, ਹਾਂਜੀ।
ਮਹੀਨਾ ਡੇਢ ਨੂੰ ਵੀ ਛੱਡੋ ਤੁਸੀਂ, ਆਪਾਂ ਮਹੀਨਾ ਹੀ ਮੰਨ ਲੈਂਦੇ ਆ, ਠੀਕ ਹੈ, ਪੰਦਰਾਂ ਦਿਨ ਹੀ ਮੰਨ ਕੇ ਚੱਲੋ।
ਮਹੀਨਾ ਹੀ ਹੋ ਗਿਆ।
ਪਰ ਇੱਕ ਚਲੋ ਸ- ਹਰ ਇੱਕ ਘਰ ਦੇ ਵਿੱਚ ਪ੍ਰੋਬਲਮ ਹੈਗੀ, ਇਹ ਨਹੀਂ ਕੋਈ ਕਹਿ ਸਕਦਾ ਵੀ ਲੈ ਵੀ ਮੇਰੇ ਘਰੇ ਨਹੀਂ ਹੈਗੀ, ਕੋਈ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਵੀ ਮੇਰੇ ਘਰੇ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ, ਹੈ ਸਾਰਿਆਂ ਦੇ ਆ।
ਹਾਂਜੀ।
ਠੀਕ ਹੈ ਨਾ? ਪਰ ਇਹ ਆ ਵੀ ਸਭ ਤੋਂ ਵੱਡੀ ਗੱਲ ਤੇ ਆ ਨਾ ਵੀ ਹੁਣ ਆਪਾਂ ਵੇਖੋ ਘਰ ਦਾ ਕੋਈ ਜੀ ਆਪਣਾ ਘਰੋਂ ਗਿਆ
ਇੱਕ ਦਿਨ ਪਤਾ ਇਹਨਾਂ
ਤੇ ਆਪਾਂ ਹੁਣ ਮੰਨ ਲਓ ਮਤਲਬ ਆਪਾਂ ਤੇ ਡੇਢ ਮਹੀਨਾ ਵੀ ਛੱਡਤਾ, ਤਿੰਨ ਵੀ ਛੱਡਦੇ, ਆਪਾਂ ਪੰਦਰਾਂ ਦਿਨ ਵੀ ਮੰਨ ਕੇ ਚੱਲੀਏ ਤੇ ਪੰਦਰਾਂ ਦਿਨ ਤੇ ਫਿਰ ਮੰਨ ਲਓ ਇਹ ਇਹ ਸੋਚਣ ਵਾਲੀ ਗੱਲ ਹੀ ਹੈ ਨਾ ਵੀ
ਇਹ ਤਾਂ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਅੱਗੇ ਵੀ ਚੱਲ ਜਾਂਦੇ, ਕਦੇ ਇੱਥੇ ਚੱਲ ਗਏ, ਕਦੇ ਉੱਥੇ ਚੱਲ ਗਏ।
ਗੁਆਂਢੀਆਂ ਦਾ ਇਹ
ਪਰ ਯਾਰ ਵੇਖੋ, ਮੈਂ ਤੁਹਾਡੀ ਗੱਲ ਨਾਲ ਹਰ ਇੱਕ ਨਾਲ ਸਹਿਮਤ ਆ।
ਵੀਡੀਓ ਵੱਡੀ ਹੋਣੀ ਹੈ।
ਆਪਣੇ ਕੋਲ ਫੋਨ ਤੇ ਹੈਗੇ ਨਾ, ਇਹ ਕੋਈ ਪੁਰਾਣਾ ਜ਼ਮਾਨਾ ਤਾਂ ਹੈ ਨਹੀਂ ਹੈ ਵੀ ਲੈ ਵੀ ਯਾਰ ਚਿੱਠੀ ਪਾਈ ਸੀ ਮਾਸੀ ਨੂੰ ਅਸੀਂ ਤੇ ਮਾਸੀ ਨੇ ਸਾਨੂੰ ਜਵਾਬ ਨਹੀਂ ਦਿੱਤਾ ਡਾਕਖਾਨੇ 'ਚ। ਹੁਣ ਤੇ ਪੰਜਾਂ ਮਿੰਟਾਂ 'ਚ ਸਾਰੀਆਂ ਰਿਸ਼ਤੇਦਾਰੀਆਂ 'ਚ ਆਪਾਂ ਫੋਨ ਕਰ ਲਈਏ, ਪੰਜ ਮਿੰਟ ਵੀ ਬਹੁਤ ਜ਼ਿਆਦਾ ਲੱਗਦੇ ਆ।
ਮਗਰੋਂ ਮਗਰੋਂ ਬਾਪੂ ਦੀ ਕੁੜੀ, ਬਾਪੂ ਦੀ ਦੋਤੀ ਦਾ ਮਗਰੋਂ ਵਿਆਹ ਹੋ ਗਿਆ ਵਾ, ਤੁਹਾਡੀ ਭਣੇਵੀਂ ਦਾ ਹੋਇਆ ਨਾ ਮਗਰੋਂ ਵਿਆਹ, ਤੇ ਬਾਪੂ ਨੂੰ ਕੁਝ ਵੀ ਨਹੀਂ ਪਤਾ। ਤੇ ਬਾਪੂ ਨੂੰ ਪੋਤਰੀ ਨੇ ਰਾਤ ਦੱਸਿਆ ਤੇ ਬਾਪੂ ਰੋਣ ਡਿਆ ਕਿ ਹਾਏ ਪੁੱਤ ਮੇਰੇ ਤੋਂ ਬਗੈਰ ਹੀ ਕਰ ਲਿਆ। ਠੀਕ ਹੈ ਜੀ। ਵੀਰੇ ਗੱਲ ਇਹ ਹੁੰਦੀ ਹੈ ਕਿ ਹੁਣ ਮੇਰੀ ਗੁੜੀਆ ਸਕੂਲ ਜਾਂਦੀ ਆ, ਦਸ ਮਿੰਟ ਵੀ ਲੇਟ ਆਵੇ ਨਾ ਵੈਨ ਤੇ ਅਸੀਂ ਡਰਾਈਵਰ ਨੂੰ ਫੋਨ ਲਾਉਣ ਲੱਗ ਪੈਂਦੇ ਆ ਵੀ ਬਾਪੂ ਕਿੱਥੇ ਆ ਤੂੰ, ਕਾਹਤੋਂ ਨਹੀਂ ਆਇਆ ਛੇਤੀ, ਹਨਾ। ਤੇ ਵੀਰ ਜੀ ਸੱਦ ਕੇ ਲੈ ਬਾਪੂ ਨੂੰ।
ਉਹ ਮੈਂ ਮੰਨਦੇ, ਮੈਂ ਤਾਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਵੇਖੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਗਲਤ ਜੇ।
ਮੇਰੇ ਨਾਲ ਸਾਡੇ ਕੋਲ ਮੇਰੇ ਨਾਲ ਬਹੁਤ ਪ੍ਰੇਮ ਉਹਨਾਂ ਦਾ।
ਗਲਤ ਸਾਰੇ ਹੁੰਦੇ ਆ, ਪਰ ਕੋਈ ਥੋੜਾ ਹੁੰਦਾ, ਕੋਈ ਜ਼ਿਆਦਾ ਹੁੰਦਾ।
ਪਰ ਸਾਡੇ ਬਾਪੂ ਦਾ
ਮੈਂ ਮੰਨਦਾ ਮੈਂ ਮੰਨਦਾ ਨਹੀਂ ਪਤਾ ਲੱਗਦਾ, ਪਰ ਮੈਂ ਸੁਨੇਹਾ ਘੱਲਿਆ ਵਾ ਘਰੇ, ਮੈਂ ਕੁਝ ਨਹੀਂ ਮੈਂ ਹਾਂ ਹਾਂ।
ਗਲਤੀ ਹੈਗੀ ਆ।
ਮਤਲਬ ਇਹ ਆ ਵੀ ਹਰ ਇੱਕ ਘਰ ਦੇ ਵਿੱਚ ਕੋਈ, ਮੈਂ ਤੁਹਾਨੂੰ ਪਹਿਲਾਂ ਇੱਕੋ ਗੱਲ ਬਾਂਹ ਖੜੀ ਕਰਕੇ ਕੋਈ ਇਹ ਨਹੀਂ ਕਹਿ ਸਕਦਾ ਵੀ ਸਾਡੇ ਘਰ 'ਚ ਆਹ ਕੰਮ ਨਹੀਂ ਹੈਗਾ।
ਦਸ ਪੰਦਰਾਂ ਪਹਿਲਾਂ ਆਖਿਆ ਭਾਈ ਮਹੀਨਾ ਕੀਤੀ ਕੀਤੀ ਨਾ ਗੱਲ,
ਹਾਂ।
ਹਰ ਇੱਕ ਘਰ 'ਚ ਹੈਗਾ, ਜਾਂ ਤੇ ਫਿਰ ਆਪਾਂ ਖੜਾ ਹੀ ਛੱਡ ਦਈਏ,
ਟਾਈਮ ਨਹੀਂ ਮਿਲਿਆ ਕਿੱਦਾਂ ਕੀ ਮਹਾਰਾਜ ਕਹਿੰਦੇ
ਜੇ
ਇਹ ਵੀ ਆ
ਬੈਠਾ ਤੇ ਫਿਰ ਬੈਠਾ ਰਹਿਣ ਦੋ, ਤੇ ਜਾਂ ਫਿਰ ਜੇ ਆਪਾਂ ਖੜਨਾ ਤਾਂ ਫਿਰ ਉਹਨੂੰ
ਉਹ ਅੱਗੋਂ ਪੋਤਰਾ ਮੇ- ਇਹਨਾਂ ਦਾ ਭਤੀਜਾ ਹੀ ਖਾਣੀ ਪਤਾ ਨਹੀਂ ਕੌਣ ਅੱਗੋਂ ਮੇਰੇ ਨਾਲ ਲੜਨ ਡਿਆ। ਮੈਂ ਕਿਹਾ ਵੀਰੇ ਤੈਨੂੰ ਇਹ, ਮੈਨੂੰ ਨਾ ਕਹਿੰਦਾ ਮੇਰੇ ਤੋਂ ਟਾਈਮ ਨਹੀਂ ਹੈਗਾ। ਮੰਨ ਕੇ ਚਲੋ ਆਪਣਾ ਕੋਈ ਘਰੇ ਨਾ ਹੋਵੇ ਤਾਂ ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਵੀਰੇ ਤੁਹਾਡਾ ਇੱਕ ਬਜ਼ੁਰਗ ਮੇਰੇ ਕੋਲ ਆ, ਮੈਂ ਗੱਲ ਕਰਾਈ, ਕਹਿੰਦਾ ਹਾਂ ਮੇਰਾ ਦਾਦਾ ਵਾ। ਤੇ ਮੈਂ ਕਿਹਾ ਵੀਰੇ ਆਣ ਕੇ ਤੈਨੂੰ ਲੈ ਜਾਓ।
ਤੇ ਕਹਿੰਦਾ ਵੀਰ ਮੇਰੇ ਤੋਂ ਟਾਈਮ ਨਹੀਂ ਹੈਗਾ। ਵੇਖ ਲਓ।
ਉਹ ਤੁਹਾਨੂੰ ਪਤਾ
ਤੇ ਜਦੋਂ
ਪ੍ਰਾਈਵੇਟ ਤੁਹਾਨੂੰ ਪਤਾ ਕੰਮ ਕਦੀ ਲੱਭਦੇ ਆ, ਕਦੀ ਨਹੀਂ ਲੱਭਦੇ।
ਪਰ ਵੀਰ ਜੀ ਇਹ ਗੱਲ ਤੇ ਝੂਠ ਨਾ ਮਾਰਿਓ, ਤੁਹਾਡੇ ਆਪਣੇ ਬੱਚੇ ਆ ਨਾ, ਹਨਾ?
ਹਾਂਜੀ। ਹਾਂਜੀ, ਹਾਂਜੀ।
ਤੁਹਾਡਾ ਆਪਣਾ ਬੱਚਾ ਸ਼ਾਮਾਂ ਨੂੰ ਜਦੋਂ ਹਨੇਰਾ ਹੋ ਜਾਂਦਾ, ਘਰੇ ਨਹੀਂ ਆਉਂਦਾ ਤੇ ਭਾਦੀ ਬਣਦੀ ਆ ਨਾ ਵੀ ਪਤਾ ਨਹੀਂ ਕਿੱਥੇ ਆ, ਹਨਾ ਹਨਾ ਜਿੰਨਾ ਚਿਰ ਆਪਾਂ ਨੂੰ ਉਹਦਾ ਥਾਂ ਟਿਕਾਣਾ ਨਹੀਂ ਪਤਾ ਜਾਂਦਾ, ਆਪਾਂ ਨੂੰ ਚੈਨ ਨਹੀਂ ਹੁੰਦਾ, ਜੇ ਰੋਟੀ ਨਹੀਂ ਆਪਣੀ ਲੰਘਦੀ।
ਬਣਦੀ ਬਣਦੀ
ਰਾਤੀ ਮੇਰਾ ਵੱਡਾ ਬੇਟਾ ਪੰਦਰਾਂ ਮਿੰਟ।
ਤੁਸੀਂ ਇਹਨਾਂ ਦੇ ਕਿੰਨੇ ਪਹਿ- ਮਤਲਬ ਕਿ ਤਿੰਨ ਬੇਟੇ ਆ, ਵੱਡੇ, ਛੋਟੇ ਜਾਂ ਸਭ ਤੋਂ ਛੋਟੇ?
ਮੈਂ ਸਭ ਤੋਂ ਛੋਟਾ।
ਠੀਕ ਹੈ ਜੀ।
ਵੱਡੇ ਜੀ ਆ।
ਅੱਛਾ, ਤੁਸੀਂ ਵੱਡੇ ਜੀ।
ਹਾਂਜੀ।
ਠੀਕ ਹੈ ਜੀ।
ਉਹ ਅੱਜ ਸਾਨੂੰ ਉਹਨੇ ਲੇਟ ਕੀਤਾ ਵਿੱਚ ਕਵਾਰ ਵਾਲੇ ਨੇ ਆਂਦੇ ਮੈਂ ਚੱਲਿਆ ਵਾਂ।
ਬੜਾ ਰੋਂਦਾ ਰਿਹਾ ਬਾਪੂ, ਬੜਾ ਰੋਂਦਾ ਰਿਹਾ, ਉਹ ਤੇ ਮੇਰਾ ਕੋਈ ਹੱਲ ਕਰ। ਮੈਂ ਬਾਪੂ ਕੀ ਹੱਲ ਕਰਾਂ ਤੇਰਾ ਮੈਂ? ਅਖੀਰ ਤੇ ਆਣ ਕੇ ਬਾਪੂ ਕਹਿੰਦਾ ਮੇਰੀ ਤੂੰ ਵੀਡੀਓ ਹੀ ਪਾ ਦੇ, ਵੇਖੀ ਜਾਊਗੀ। ਆ ਨਹੀਂ ਬਹੁਤ ਚੰਗੀ ਗੱਲ ਨਹੀਂ ਆਪਣੇ ਵਾਸਤੇ। ਆਪਾਂ ਡੰਗਰ ਰੱਖੇ, ਮੱਝਾਂ ਰੱਖੀਆਂ, ਪੰਜਾਹ ਪੰਜਾਹ ਮੱਝਾਂ ਰੱਖੀਆਂ, ਉਹਨਾਂ ਨੂੰ ਵੀ ਤਾਂ ਆਪਾਂ ਸੰਭਾਲਦੇ ਹਾਂ, ਠੀਕ ਹੈ ਜੀ, ਕਿਉਂਕਿ ਉਹਨਾਂ ਤੋਂ ਦੁੱਧ ਲੈਣਾ ਤੇ ਬਾਪੂ ਤੋਂ ਤਾਂ ਹੁਣ ਜ਼ਮੀਨ ਚੱਲ ਲੈ ਲਈ ਆਪਾਂ, ਹਨਾ। ਤੇ
ਨਹੀਂ ਨਹੀਂ, ਫਿਰ ਵੀ ਕੱਢਣ ਨੂੰ ਘਰੋਂ ਜੀ ਕਰਦਾ, ਬਾ- ਬਜ਼ੁਰਗ ਬੰਦੇ ਨੂੰ ਕੱਢਣ ਨੂੰ ਜੀ ਕਰਦਾ ਵਾ।
ਆਹ ਵੇਲਾ ਆ ਗਿਆ।
ਇਹਦਾ ਵੀ ਪਤਾ ਦਾ ਕਰ ਲਿਆ ਮੈਂ।
ਹਾਂ ਬਾਪੂ, ਕੌਣ ਪਛਾਣੇ ਵੀਰ?
ਕਿਹੜੇ?
ਆ ਬੈਠਾ ਵਾਲਾ। ਕਿਉਂ ਨਹੀਂ ਪਛਾਣਿਆ?
ਮੇਰੀ ਤੇ ਨਿਗਾਹ ਨਹੀਂ ਕੰਮ ਕਰਦੀ, ਕਿਹੜਾ ਕਿਹੜਾ।
ਆਵਾਜ਼ ਨਹੀਂ ਪਛਾਣ।
ਆਹ ਕੌਣ ਆ? ਆਹ ਕੌਣ ਆ?
ਇਹ ਕੌਣ ਜੀ?
ਰਾਜਾ।
ਹੈ?
ਰਾਜਾ, ਮੈਂ ਪ੍ਰਿੰਸ।
ਉਹ ਤੇਰਾ ਭਲਾ ਜੇ ਹੈ ਤੇ ਤੁਸੀਂ ਦੋਵੇਂ ਬੇਪਛਾਣੇ ਹੋਏ। ਉਹ ਗਾਜਾ ਜਿਹੜਾ ਉਹਦੇ ਆਪ ਚ ਬਣਿਆ ਜਿੱਦਾਂ ਭੈ- ਆਹ ਪੁਲਿਸ ਜੋ ਆਇਆ ਨਵੇਂ ਕੋਟ ਪਾਇਆ।
ਤੂੰ ਪਾਇਆ ਕੋਟ ਠੰਡ ਦੀ ਬਾਹਰ।
ਇਹਨੇ ਬੂਸਟਰ ਵੀ ਨਹੀਂ ਕਦੀ ਤੇਲ ਪਾਈ ਚੱਜ ਨਾਲ ਗੱਲ ਤੇ ਅੱਜ ਤੇ ਬਣਿਆ। ਮੇਰੇ ਕੋਲ ਗਲਤੀ ਕੀ ਹੋਈ ਪਹਿਲਾਂ ਮੈਨੂੰ ਇਹ ਦੱਸੋ ਪ੍ਰਿੰਸ। ਮੈਂ ਬੈਠਾ ਵਾਂ ਵੀ ਮੇਰੇ ਕੋਲ ਜਿਹੜੀ ਗਲਤੀ ਹੋਈ ਆ, ਇੱਥੇ ਬੰਦੇ ਹੋਰ ਚਾਰ ਸੁਣਦੇ ਆ, ਉਹਦੀ ਮੈਨੂੰ ਮਾਫੀ ਕਰਾ ਦਿਓ।
ਇਹਨਾਂ ਦੇ ਪੋਤਰੇ ਦੀ ਮੇਰੇ ਨਾਲ ਵੀ ਗੱਲ ਹੋਈ ਹੈ, ਮਹੀਨਾ ਹੋ ਗਿਆ।
ਹੋਈ ਆ?
ਪੋਤਰੇ ਦੀ ਤੁਹਾਡਾ ਹੋਵੇ ਲੜਕਾ ਜਾਂ ਦੂਜਾ ਦਾ ਲੜਕਾ। ਮੇਰੇ ਨਾਲ ਵੀ ਗੱਲ ਹੋਈ ਆ, ਉਹਨੂੰ ਪਤਾ ਵਾ ਭਲੀ ਭਾਤੀ ਵੀ ਬਾਪੂ ਇੱਥੇ, ਇਹ ਨਹੀਂ ਵੀ ਕੋਈ ਆਖੇ ਮਹੀਨਾ ਹੋ ਗਿਆ ਜਾਂ ਦਸ ਦਿਨ ਸਾਨੂੰ
ਉਹਨੂੰ ਪਤਾ ਸਾਰਾ, ਤੁਹਾਨੂੰ ਸਾਰਾ
ਪਤਾ ਵਾ।
ਪਤਾ ਹੈ ਇਹਦਾ।
ਪਤਾ ਵਾ, ਇਹ ਝੂਠ ਰੱਬ ਨੂੰ ਜਾਣਦੇ ਨਹੀਂ, ਝੂਠ ਤੋਂ ਬੋਲੇ ਪਤਾ।
ਸਰਪੰਚ ਸਰਪੰਚ ਨੂੰ ਪਤਾ। ਆਪਣੇ ਆਪ ਪ੍ਰਿੰਸ ਸਰਪੰਚ ਨੂੰ ਪਤਾ ਵਾ। ਉਹਦੇ ਨਾਲ ਗੱਲ ਹੋਈ ਬਾਬਿਆਂ ਦੀ, ਐ ਬਾਬੇ ਦੀ ਹੋਈ ਆ, ਇਹਨੇ ਮੈਨੂੰ ਲਿਆਂਦਾ, ਇਹਨੇ ਲਿਆਂਦਾ ਤੇ ਮੈਨੂੰ ਕੋਈ
ਬਾਪੂ ਕਿਵੇਂ ਦੇਖਦਾ ਘਰ ਕਿਵੇਂ ਦੇਖਦਾ?
ਖਲੋ ਜੋ ਖਲੋ, ਤੁਸੀਂ ਚਾਹ ਪੀਓ। ਮੈਨੂੰ ਕੋਈ ਔਖ ਨਹੀਂ। ਚਾਹ ਵਾਲਿਆਂ ਦਾ ਜਿਹੜਾ ਹੋਇਆ ਕੰਮ ਉਹਨਾਂ ਦਾ ਕੋਈ ਜਾਣੂ ਹੀ ਹੈ ਬਾਬਾ ਜੀ। ਉਹ ਮੈਨੂੰ ਆਂਦੇ ਵੀ ਬਾਪੂ ਤੂੰ ਕਿੱਦਾਂ ਹੀ ਰਹਿਣਾ? ਮੈਂ ਅਚਲ ਸਾਹਿਬ, ਕਦੀ ਮੈਂ ਘਰ, ਕਦੀ ਅਚਲ ਸਾਹਿਬ। ਬਾਪੂ ਤੈਨੂੰ ਕਿਸੇ ਟਿਕਾਣੇ ਘੱਲ ਦਈਏ। ਮੈਂ ਕਿਹਾ, ਕਿਹੜਾ ਟਿਕਾਣਾ? ਇਹਨੂੰ ਬਾਬੇ ਨੂੰ ਫੋਨ ਕੀਤਾ, ਇਹ ਆਂਦਾ ਵੀ ਚੱਲ ਜੇ ਆਇਆ ਬਾਪੂ ਤੇ ਮੈਂ ਲੈ ਜਾਊਂਗਾ ਜੇ ਬਜ਼ੁਰਗ ਵਾਲੇ।
ਬਾਪੂ ਇਹ ਦੱਸਣਾ ਵੀ ਮੈਂ ਆਪਣੀ ਮਰਜ਼ੀ ਨਾਲ ਕਰੂੰ ਕਿ ਨਾ ਤੈਨੂੰ ਘਰੋਂ ਮੈਨੂੰ ਇਹ ਦੱਸ।
ਕਸੂਰ ਉਹਨਾਂ ਦੀ ਕਹਿੰਦੇ ਵਿੱਚ ਚੱਲ ਆਣੇ ਦੀ।
ਮੈਂ ਤੇ ਆਪਣੀ ਮਰਜ਼ੀ ਨਾਲ
ਇਹ ਬਾਪੂ ਜੀ ਨੇ ਉਦੋਂ ਵੀਡੀਓ 'ਚ ਬੋਲਿਆ ਕਿ ਛੋਟੇ ਮੁੰਡੇ ਨੇ ਮੈਨੂੰ ਘਰੋਂ ਕੁੱਟ ਕੇ ਕੱਢਿਆ, ਸਾਰੀ ਮੇਰੇ ਤੋਂ ਪ੍ਰੂਫ ਵਾ।
ਸੁਣ ਲਓ।
ਠੀਕ ਹੈ ਜੀ, ਕੁੱਟ ਕੇ ਘਰੋਂ ਕੱਢਿਆ ਵਾ। ਮੈਂ ਅਚਲ ਸਾਹਿਬ ਚੱਲਿਆ ਸੀਗਾ, ਅਚਲ ਸਾਹਿਬ ਤੁਹਾਡੇ ਲਾਗੇ ਗੁਰਦੁਆਰਾ ਸਾਹਿਬ, ਉੱਥੇ ਚੱਲਿਆ ਸੀਗਾ। ਰਸਤੇ ਦੇ ਵਿੱਚ ਜਿਹੜੇ ਪਿੰਡ ਸੀਗਾ, ਉਸ ਪਿੰਡ ਦੇ ਵਿੱਚ ਬਾਪੂ ਦੇ ਖਣੀ ਭਰਾ ਦਾ ਮੁੰਡਾ ਸੀਗਾ, ਭਤੀਜਾ ਰਹਿੰਦਾ ਕੋਈ, ਠੀਕ ਹੈ ਜੀ, ਉਹਦੇ ਘਰੇ ਗਿਆ।
ਦਾਰੀ ਸਾਡਾ।
ਉਹਨਾਂ ਨੇ ਵੀ ਬਾਪੂ ਨੂੰ ਮਤਲਬ ਕਿ ਰਾਤ ਨਹੀਂ ਰੱਖਿਆ, ਪਤਾ ਨਹੀਂ ਕੋਈ ਗੱਲ ਹੋ ਗਈ। ਤੇ ਲੰਘਦਾ ਟੱਪਦਾ ਜਿਨ੍ਹਾਂ ਦੇ ਘਰੋਂ ਮੈਂ ਲੈ ਕੇ ਆਇਆ, ਉਹਨਾਂ ਨੇ ਇਨਸਾਨੀਅਤ ਦੇ ਨਾਤੇ ਬਾਪੂ ਨੂੰ ਰੱਖਿਆ।
ਆਹੋ, ਨਹੀਂ ਰੱਖਿਆ।
ਉਹਨਾਂ ਨੇ ਮੈਨੂੰ ਦੋ ਦਿਨ ਫੋਨ ਲਾਇਆ।
ਉਹ ਮਾੜੇ ਮੋਟੇ ਜਾਣਦੇ ਪ੍ਰਿੰਸ ਜੀ
ਮੈਂ ਕਿਹਾ ਮੇਰੇ ਤੋਂ ਅੱਜ ਨਹੀਂ ਆਇਆ ਨਾ, ਕੱਲ ਨੂੰ। ਤੇ ਜਿੱਦਣ ਮੈਂ ਗਿਆ ਤੇ ਜਿੱਦਣ ਰਾਤ ਸਮਾਂ ਹੀ ਜ਼ਿਆਦਾ ਹੋ ਗਿਆ ਸੀ, ਨੌ ਵੱਜ ਗਏ ਰਾਤ ਦੇ, ਕਿ ਮੈਂ ਹਨਾ ਉਹਨਾਂ ਦੇ ਘਰੇ ਚੱਲ ਮੈਂ ਚਲੇ ਗਿਆ। ਮੈਂ ਬਾਪੂ ਕਹਿੰਦਾ ਕਿ ਪੁੱਤ ਮੇਰੇ ਮੁੰਡੇ ਮੇਰੇ ਨਾਲ ਲੜੇ ਆ, ਤੇ ਮੈਂ ਕਿਹਾ, ਬਾਪੂ ਜੇ ਲੜੇ ਆ ਤੇ ਫਿਰ ਰਾਤ ਨੂੰ ਜਾਣ ਦਾ ਸਮਾਂ ਨਹੀਂ ਹੈਗਾ, ਆਪਾਂ ਕੋਲੇ ਸਵੇਰੇ ਉਹਨਾਂ ਦੇ ਸਰਪੰਚ ਨਾਲ ਗੱਲ ਕਰਕੇ ਤੇ ਆਪਾਂ ਮਸਲਾ ਖਤਮ ਕਰ ਦਾਂਗੇ। ਅਗਲੇ ਦਿਨ ਮੈਂ ਸਰਪੰਚ ਦਾ ਨੰਬਰ ਕੱਢ ਕੇ ਸਰਪੰਚ ਸਾਹਿਬ ਨੂੰ ਫੋਨ ਲਾਇਆ। ਸਰਪੰਚ ਸਾਹਿਬ ਨੇ ਇਹਨਾਂ ਦੇ ਘਰੇ ਸੁਨੇਹਾ ਭੇਜਿਆ। ਉਹ ਫੇਰ ਪਾਣੀ ਦੀ ਮਧਾਣੀ ਵਾਲੀਆਂ ਗੱਲਾਂ ਕਿ ਉਹ ਇਹਨਾਂ ਨੇ ਅੱਗੋਂ ਕੋਈ ਵੀ ਬਾਪੂ ਦੇ ਲਈ ਨਹੀਂ, ਸਾਰੀ ਲਈ।
ਦੋ ਮਹੀਨੇ ਹੋ ਗਏ। ਦੋ ਮਹੀਨੇ ਉੱਤੇ ਹੋ ਗਿਆ ਕੰਮ।
ਬਾਪੂ ਨੇ ਆਪੇ ਆ ਜਾਣਾ, ਅੱਗੇ ਚੱਲ ਜਾਂਦਾ ਨਾ ਉਸ ਨੂੰ।
ਅੱਗੇ ਚੱਲ ਜਾਂਦਾ, ਵੱਖਰੀ ਗੱਲ ਆ।
ਦੋ ਦੋ ਮਹੀਨੇ ਲਾ ਕੇ ਅੰਦਰ, ਤਿੰਨ ਤਿੰਨ ਮਹੀਨੇ।
ਪ੍ਰਿੰਸ ਉਹ ਗੱਲ ਤੇ ਸੁਣ ਲੈ।
ਹਾਂ।
ਇੱਥੋਂ ਆਪ ਬੰਦਾ ਨਾ ਆਊਗਾ ਤੇ ਨਾ ਇੱਥੋਂ ਜਾ ਹੀ ਸਕਦਾ ਇੱਥੇ।
ਤੂੰ ਯੂਪੀ ਗਿਆ ਹਾਂ?
ਉਹ ਯੂਪੀ ਦਾ ਮੈਂ ਭੂਆ ਭੂਆ ਦੇ ਪੁੱਤਾਂ ਕੋ ਗਿਆ।
ਜਿੱਥੇ ਮੱਝਾਂ ਚੋਂਦਾ ਰਿਹਾ ਬਾਬਿਆਂ ਦੀ।
ਉਹ ਬਾਬਾ ਮੇਰੀ ਗੱਲ ਸੁਣ, ਉਹ ਤੇ ਆਨੰਦਪੁਰ ਵਾ, ਆਨੰਦਪੁਰ ਤੇ ਆਹ ਆਨੰਦਪੁਰ ਇੱਥੇ ਮਈਆਂ ਵਾ। ਇਹ ਬਾਬਾ ਇਹ ਮੇਰੀ ਗੱਲ ਤੇ ਤੂੰ ਸਮਝੀ ਨਹੀਂ ਨਾ, ਤੇ ਜੋਰਾਂ ਜ਼ਬਰ ਲਿਆਉਂਦਾ ਕਿਸੇ ਨੂੰ ਤੇ ਨਾ ਇੱਥੋਂ ਆਪਣੀ ਮਰਜ਼ੀ ਨਾਲ ਨਿਕਲ ਦਿੰਦਾ।
ਬਾਪੂ
ਜਦੋਂ ਬਾਬਾ ਛੱਡੂ ਕੋਈ ਆਊ ਬਾਹਰ ਚ।
ਸਾਰੀ ਗੱਲ ਸਾਰੀ ਗੱਲ ਤੇ ਸਹਿਮਤ ਆ।
ਕਿਉਂਕਿ ਮੈਂ ਇਹਨਾਂ ਨੂੰ ਲੈ ਕੇ ਆਇਆ ਸੀਗਾ।
ਕਿਹਨੇ ਕੱਢਿਆ ਸੀ?
ਇਹ ਆਂਦਾ ਵੀ ਮੁੜ ਕੇ ਮੇਰੇ ਤੇ ਦੇਣਾ ਤੇਰੇ ਪੁੱਤਾਂ ਬੱਚਾ।
ਵੀਡੀਓ ਦਾ ਬਾਪੂ ਜੀ ਮੈਨੂੰ ਘਰੋਂ ਕੱਢਿਆ ਮੁੰਡੇ ਨੇ ਕੁੱਟ ਕੇ, ਇਹਨੇ ਕੁੱਟਿਆ।
ਆ ਪੈਰ ਜਿਹੜਾ ਲਾਇਸੈਂਸ ਨਾਲ ਲੂਸਾ ਜੀ।
ਇਹ ਸਾਸ ਲਗਾ ਆਹ ਸ਼ਾਇਦ ਆਹ
ਲਾਇਸੈਂਸਰ ਨਾਲ ਪੈਰ ਲੂਸਾ, ਪਤਾ ਨਹੀਂ ਸ਼ਰਾਬ ਪੀਤੇ ਕਿੱਥੇ ਡਿੱਗੇ ਤੇ ਮਾਮਾ ਸਾਡਾ।
ਮੈਨੂੰ ਮੈਂ ਹੁਣ ਪਛਾਣਿਆ ਕੂਇਆ ਦੇ ਉਦੋਂ ਦਾ ਨੀ ਮੈਨੂੰ ਸਤਿ ਸ੍ਰੀ ਅਕਾਲ ਨਹੀਂ, ਮੈਨੂੰ ਸਤਿ ਸ੍ਰੀ ਅਕਾਲ
ਉਹ ਵੀਡੀਓ ਬਣ ਰਹੀ ਹੈ ਇੱਦਾਂ।
ਨਾ ਤੂੰ ਸਤਿ ਸ੍ਰੀ ਅਕਾਲ ਬੁਲਾਈ, ਨਾ ਤੂੰ ਆਖਿਆ ਪਾਪਾ ਕਿੱਥੇ ਆ ਤੂੰ, ਪੁੱਛਿਆ ਨੀ ਬਾਬਾ ਜੀ ਆ ਜੋ ਨਿੱਕਾ। ਤੇ ਮੇਰੀ ਪੋਤੀ ਨੇ ਆਖਿਆ ਨਾ ਰਾਤੀ ਵੀ ਚਾਚਾ ਲੜਦਾ, ਹੋਰ ਕੋਈ ਨਹੀਂ ਲੜਦਾ, ਤੇ ਚਾਚਾ ਇੱਕ ਦੇ ਲੜੇ ਤੇ ਲੜੇ ਨਹੀਂ, ਤੇ ਆ ਮੈਨੂੰ ਕੁਛ ਨਹੀਂ ਆਂਦਾ, ਦੂਜਾ ਜਸਵੀਰ ਕੁਛ ਨਹੀਂ ਆਂਦਾ। ਤਿਆਰ ਜਸਵੀਰ ਹੀ, ਪਤਾ ਨਹੀਂ ਇਹ ਕਿੱਦਾਂ ਆ ਕੇ ਜਸਵੀਰ ਨਹੀਂ ਆਇਆ।
ਪਰ ਜਿੱਦਣ ਦਿਨ ਤਿਉਹਾਰ ਸੀ ਨਾ ਵੀਰ ਜੀ, ਹੁਣ ਇਹਨਾਂ ਦੇ ਪੁੱਤ ਬਾਹਰ ਵਾ ਹਨਾ, ਇਹ ਵੀ ਆਪ ਹੀ ਬਾਹਰ ਰਹਿੰਦੇ। ਦਿਨ ਤਿਉਹਾਰ ਵੱਲ ਹੋਵੇ ਨਾ ਜਦੋਂ, ਇੱਥੇ ਸੱਤ ਬਗਾਨੇ ਵੀ ਇੱਥੇ ਆਣ ਕੇ ਇਹਨਾਂ ਨੂੰ ਮਿਲ ਕੇ ਜਾਂਦੇ ਆ।
ਉਹ ਮੈਂ ਸਵੇਰੇ
ਠੀਕ ਹੈ ਜੀ, ਦੀਵਾਲੀ ਸੀਗੀ, ਕਿਸੇ ਨੇ ਫੋਨ ਤੱਕ ਨਹੀਂ ਲਾਇਆ, ਪਤਾ ਵੀ ਕਿ ਬਜ਼ੁਰਗ ਸਾਡਾ ਆਸ਼ਰਮ ਦੇ ਵਿੱਚ ਆ ਹਨਾ।
ਮੈਂ ਇਹਨਾਂ ਨੂੰ ਕਿਹਾ ਦੋਵਾਂ ਨੂੰ, ਇਹਨੂੰ ਇਹਨੂੰ ਭਾਜੀ।
ਹਾਂ
ਬਾਬਾ ਜੀ, ਮੈਂ ਆਪਣੇ ਫੋਨ ਤੋਂ ਬਹੁਤ ਹੀ ਨੰਬਰ ਲਾਏ ਤੁਹਾਨੂੰ, ਮੈਸੇਜ ਵੀ ਕੀਤੇ ਦੋ ਤਿੰਨ, ਗੁੜੀਆ ਨੇ ਵੀ ਕੀਤਾ ਤੁਹਾਨੂੰ।
ਮੈਂ ਜਾਣਦਾ
ਹੁਣ ਆਏ ਮੈਸੇਜ ਤੁਹਾਡੇ ਪਰਸੋਂ? ਆਏ ਆ।
ਨਹੀਂ, ਪਹਿਲਾਂ ਵੀ ਆਏ ਤੁਹਾਨੂੰ।
ਪਹਿਲਾਂ ਇੱਕ ਅੱਧੇ ਦਿਨ ਹਾਂ।
ਇੱਕ ਦਿਨ ਤੁਸੀਂ ਰਿਕਾਰਡ ਵੀ ਭੇਜੀ ਵੀ ਤੁਸੀਂ ਕੌਣ ਬੋਲਦੇ, ਵੀ ਸ਼ਾਮਾਂ ਨੂੰ ਨੌ ਵਜੇ ਤੋਂ ਬਾਅਦ ਚ ਲਾਇਓ।
ਹਾਂ। ਹੂੰ।
ਤੇ ਅਸੀਂ ਉਧਰ ਵੀ ਬੜੇ ਫੋਨ ਕੀਤੇ ਤੁਹਾਨੂੰ, ਟਰਾਈ ਕੀਤੀ ਹੈ।
ਮੇਰੀ ਇੱਕ ਦਿਨ ਤੁਹਾਡੇ ਫੋਨ ਆਇਆ, ਉਸ ਦਿਨ ਤੁਸੀਂ ਮੈਨੂੰ ਪੁੱਛਿਆ ਵੀ ਰੰਗਨ ਨੰਗਲ ਤੋਂ, ਤੇ ਮੈਂ ਪੁੱਛਿਆ ਤੁਹਾਨੂੰ ਕੌਣ ਵਾ। ਉਸ ਤੋਂ ਬਾਅਦ ਮੇਰੀ ਤੁਹਾਡੇ ਨਾਲ ਗੱਲ ਨਹੀਂ ਹੋਈ ਕੋਈ ਵੀ।
ਹਾਂਜੀ ਹਾਂਜੀ ਗੱਲ ਨਹੀਂ ਹੋਈ ਤੁਹਾਡੀ।
ਸਰਪੰਚ ਦਾ ਮੇਰੇ ਕੋਲ ਨੰਬਰ ਸੀ, ਉਹ ਵੀ ਸੇਵ ਸੀਗਾ। ਤੁਹਾਡੇ ਉਹ ਮੁੰਡੇ ਦਾ ਮੇਰੇ ਕੋਲ ਨੰਬਰ ਸੀਗਾ, ਠੀਕ ਹੈ ਜੀ, ਉਹ ਵੀ ਸੇਵ ਸੀ। ਤੇ ਮੈਨੂੰ ਤੁਸੀਂ ਇਹ ਗੱਲ ਕਹਿ ਰਹੇ ਸੀਗੇ ਅੱਜ, ਪ- ਇਹ ਤੁਹਾਡੇ ਨਾਲ ਗੱਲ ਹੋਈ ਸੀ ਨਾ ਵੀਰ ਜੀ, ਉਹ ਜਿਹੜੇ ਬਾਹਰ ਵਾਲੇ ਵੀਰ ਨਾਲ ਕਿਹਦੀ ਗੱਲ ਹੋਈ ਤੁਹਾਡੀ?
ਜਿਹੜਾ ਬਾਹਰ ਅਮਰੀਕਾ ਵਾਲਾ ਸੀ। ਤੁਸੀਂ ਇੱਕ ਗੱਲ ਕਹੀ ਸੀ ਕਿ ਵੀਰ ਜੀ ਸਾਨੂੰ ਪਤਾ ਹੀ ਨਹੀਂ ਆ, ਸਰਪੰਚ ਸਾਹਿਬ ਤੁਸੀਂ ਕਹਿੰਦੇ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਸਾਡਾ ਬਾਪੂ ਇੱਥੇ ਆਸ਼ਰਮ ਦੇ ਵਿੱਚ ਆ, ਕਿਹਾ ਸੀ ਨਾ ਤੁਸੀਂ?
ਕਿਹਾ ਸੀ ਮੈਂ ਪਹਿਲਾਂ, ਨਹੀਂ ਪਤਾ ਸਾਨੂੰ।
ਤੇ ਹਾਂ, ਪਰ ਸਰਪੰਚ ਨਾਲ ਮੇਰੀ ਗੱਲ ਹੋਈ, ਸਰਪੰਚ ਸਾਹਿਬ ਕਹਿੰਦੇ ਕਿ ਮੈਂ ਤੇ ਇਹਨਾਂ ਨੂੰ ਸੱਦ ਕੇ ਤੇ ਇਹਨਾਂ ਨੂੰ ਕ- ਦੱਸਿਆ ਤਿੰਨਾਂ ਪੁੱਤਾਂ ਨੂੰ।
ਸਾਨੂੰ ਇਹੋ ਕਹੀ ਗਏ ਵੀ ਚਾਲੀ ਆ। ਸਰਪੰਚ ਸਾਹਿਬ ਵੀ ਕਹਿੰਦਾ ਰਿਹਾ ਵੀ ਚਾਲੀ ਆ, ਚਾਲੀ ਆ।
ਉਹਨਾਂ ਨੇ ਆਪ
ਗੱਲ ਸੁਣ, ਚਾਲਾਂ ਦਾ ਕਿੱਦਾਂ ਰਹਿ ਗਿਆ ਜਦੋਂ ਇਹਨੇ ਆਖਿਆ ਵੀ ਮੈਂ ਆਸਾ ਰੂਮ ਚ ਲਿਆਂਦਾ, ਚਾਲੀ ਕੋ ਆਸਾ ਰੂਮ ਹੈਗੀ ਆ।
ਜਦੋਂ ਤੂੰ ਮਾਮੇ ਕੋ ਗਿਆ, ਉਦੋਂ ਤੇਰੇ ਸੱਟਾਂ ਲੱਗੀਆਂ, ਚਾਹ ਤੋਂ ਤੂੰ ਸ਼ਰਾਬ ਪੀਤੀ ਆ।
ਉੱਥੇ ਸਰਪੰਚ ਦੇ ਵੋਟਾਂ ਸੀ ਤੇ
ਮੱਤੇ ਕੋ ਮੈਂ ਗਿਆ ਹੀ ਨਹੀਂ, ਮੈਂ ਚਾਲ ਚਾਲਾਂ ਤੋਂ ਬਾਬੇ ਨਾਲ ਆ ਗਿਆ ਮੈਂ।
ਇਹ ਨਾ ਸੱਟ ਲਵਾ ਕੇ ਨਾ ਫਿਰ ਅੱਚਲ ਸਾਹਿਬ ਗਏ, ਉਹਨਾਂ ਬਾਬੇ ਨੇ ਉੱਥੇ ਨਹੀਂ ਰੱਖਿਆ।
ਖਲੋ ਜਾ, ਗੱਲ ਸੁਣ, ਇੱਕ ਮਤਾ ਆਖੂ ਸੱਟ ਲੱਗੀ।
ਹਾਂ, ਉਹਨੇ
ਕੋਈ ਮੈਨੂੰ ਵਿਖਾ ਲਓ ਨਿਸ਼ਾਨ।
ਉਹਨਾਂ ਆਖਿਆ ਇੱਥੇ ਇਹਦੇ ਮੱਥੇ ਤੇ ਸੱਟ ਲੱਗੀ ਆ, ਲੇਪੇ ਕੁਰਸੀ ਤੇ ਬੈਠੇ ਬੈਠੇ।
ਪੀਤੀ ਆ, ਨਾ ਮੈਂ ਸ਼ਰਾਬ ਪੀ ਕੇ ਗਿਆ ਆ, ਬਾਬੇ ਦਾ ਘਰ ਵਾ ਇੱਥੇ, ਜੇ ਮੈਂ ਝੂਠ ਮਾਰਾਂ ਮੇਰੇ ਮ- ਮੱਤਾ ਮੂੰਹ ਤੇ ਆ ਕੇ ਵੀ ਸ਼ਰਾਬ ਪੀ ਕੇ ਭਾਈ ਆਇਆ।
ਪਰ ਬਾਪੂ ਮੈਨੂੰ ਇਹ ਆਦਤ ਘਰੋਂ ਕਿਹਨੇ ਕੱਢਿਆ?
ਮੈਂ ਨਹੀਂ। ਘਰੋਂ ਮੈਂ ਆਪਣੀ ਮਰਜ਼ੀ ਨਾਲ ਵੀ ਆਇਆ ਆ, ਮੈਨੂੰ ਗੁੱਸੇ ਵੀ ਹੁੰਦਾ ਹੁੰਦਾ ਗੁੱਸੇ ਹੁੰਦਾ ਕਿਉਂ ਨਹੀਂ?
ਮਾੜੀ ਮੋਟੀ
ਮੈਨੂੰ ਮੇਰੀਆਂ ਪੋਤੀਆਂ ਰੋਟੀ ਫੜਾਉਣੇ ਆਖੂ ਇਹਨੂੰ ਕੰਜਰ ਨੂੰ ਭੁੱਖ ਲੱਗ ਗਈ ਆ।
ਮੈਂ ਭਾਜੀ ਰੋਜ਼
ਇਹਨੂੰ ਕੁੜੀਆਂ ਨੂੰ ਭੁੱਖ ਲੱਗ ਗਈ ਆ। ਜੇ ਮੇਰੇ ਕੋਲ ਮੰਨਿਆ ਪੈਲੀ ਨਾ ਕਰਾ ਲਈ ਆ ਬਾਬਾ ਜੀ, ਇੱਕ ਮੇਰੀ ਫਰਿਆਦ ਜੇ ਪੈਲੀ ਕਰਾ ਲਈ, ਗੱਲ ਤੇ ਸੁਣ, ਮੈਂ ਇਦਾਂ ਬਹਿ ਗਿਆ ਜਿੱਥੋਂ ਲਿਖਣ ਗਏ ਆ ਉੱਥੇ ਤਹਿਸੀਲੇ ਲਿਖਣ ਗਏ ਤੇ ਮੈਨੂੰ ਨਹੀਂ ਇਹਨਾਂ ਦੱਸਿਆ ਵੀ ਅਸੀਂ ਸਾਰੀ ਕਰਾ ਲਈ।
ਚੀਮਿਆਂ ਤੋਂ ਲਿਆਏ।
ਇਹ ਆਂਦਾ ਰਿਹਾ ਕਿਤੇ ਵੀ ਚੌਂ ਥਾਈਂ ਪੈਲੀ ਹੋਣ ਦਿਓ, ਤਿੰਨ ਮੁੰਡੇ ਤੇ ਚੌਥਾ ਪਾਪਾ। ਇਹਨਾਂ ਦੂਜਾ ਜਿਹੜਾ ਆਇਆ ਨਹੀਂ, ਉਹ ਆਂਦਾ ਜਿਹਦੇ ਨਾਲ ਇਹਨੂੰ ਰੋਟੀ ਖਾਧੀ ਉਹਨੂੰ ਦੇ ਦੇਣੀ, ਬਾਕੀ ਤਿੰਨੀ ਥਾਈਂ ਇੱਕੋ ਜਿਹੀ ਕਰ ਲਿਓ। ਮੈਂ ਫੇਰ ਹੀ ਕੋਈ ਮੈਂ ਕਿਹਾ ਚਲ ਹੋ ਜਾਂਦੇ ਹੋ, ਫੇਰ ਇਹਨਾਂ ਦਾ ਫਰਜ਼ ਨਹੀਂ।
ਜ਼ਬਰਦਸਤੀ ਇਹਨੇ ਖੜਿਆ ਸਾਨੂੰ ਪੈਲੀ ਕਰਵਾਉਣ।
ਮੈਂ ਚਲੋ ਮੈਂ ਹੀ ਖੜਿਆ ਸੀ।
ਛੇ ਸੱਤ ਮਹੀਨੇ ਸਾਨੂੰ ਆਂਦਾ ਰਿਹਾ ਪੈਲੀ ਕਰਵਾ ਲਓ। ਅਸੀਂ ਆਖਿਆ ਸਾਡੀ ਕਿਹੜੀ ਭੈਣ ਵਾ ਜਿਹੜੀ ਲੈ ਕੇ
ਤੁਹਾਡੇ ਵਾਸਤੇ ਸੋ ਚੰਗਾ ਕਿ ਬਜ਼ੁਰਗ ਨੇ ਹਨਾ।
ਸਾਢੇ ਚਾਰ ਕਿੱਲੇ ਤੋਂ ਹੁਣ ਡੇਢ ਕਿੱਲਾ ਸਾਨੂੰ ਥੋੜਾ ਕਿਸੇ ਨੇ ਦੇ ਦੇਣਾ। ਹੁਣ ਇਹ ਛੇ ਕਿੱਲੇ ਆਖੀ ਜਾਂਦਾ, ਡੇਢ ਕਿੱਲਾ ਦੇ ਦੇਣਾ ਥੋੜਾ ਦੇਣਾ ਸਾਨੂੰ ਕਿਸੇ ਨੇ।
ਜੇ ਮੈਂ ਆਪਣੀ
ਭਾਵੇਂ ਸਾਡੀ ਚਾਰ ਵਾ, ਭਾਵੇਂ ਤਿੰਨ ਵਾ, ਉਹ ਸਾਡੀ ਆ।
ਇਹਨਾਂ ਸੋਚੋ ਸਾਡਾ ਪਿਓ ਆ। ਅਸੀਂ ਕਿਉਂ ਗੁੱਸੇ ਹੁੰਦੇ, ਕਿਉਂ ਘਰੋਂ ਕੱਢਦੇ?
ਪਰ ਨਹੀਂ ਵੀਰ ਜੀ, ਇਹ ਗੱਲ ਭਾਵੇਂ ਆਪਣਾ ਪਿਓ ਚੰਗਾ ਚਾਹੇ ਮਾੜਾ ਵਾ, ਪਰ ਆਪਾਂ ਨੂੰ ਉਹਦੀ ਸਾਰ ਲੈਣੀ ਬਣਦੀ
ਆ ਸੋਚੋ
ਇੱਥੇ ਹੁਣ ਡੇਢ ਮਹੀਨਾ ਹੋ ਗਿਆ ਪੀਤੀ ਨਹੀਂ।
ਸੀਗੀ।
ਸੱਤ
ਨਹੀਂ ਪੀਤੀ।
ਤੇ ਜੇ ਇੱਥੋਂ ਚੱਲ ਜੇ ਤੁਸੀਂ ਭਲਕੇ ਆ ਜਾਓ ਸਾਡੇ ਕੋਲ, ਜੇ ਪੀਤੇ ਬਿਨਾਂ ਰਹਿ ਜੇ ਤੇ ਆਖੋ।
ਮਹੀਨੇ ਮੈਂ ਬਾਬੇ
ਤੁਹਾਨੂੰ ਇਹਦੀ ਚਲੋ ਇਹ ਤਾਂ ਹੁਣ ਸਾਰੀ ਉਮਰ ਬਜ਼ੁਰਗ ਦੀ ਇਦਾਂ ਲੰਘ ਹਨਾ, ਤੇ ਆਪਾਂ ਹੁਣ ਇਹਦੀ ਆਦਤਾਂ ਤੇ ਆਪਾਂ ਮੈਨੂੰ ਪਤਾ ਨਹੀਂ ਵੀ ਸੁਧਾਰ ਨਹੀਂ ਸਕਦੇ, ਪਰ ਮੇਰਾ ਸ਼ਿਕਵਾ ਤੁਹਾਡੇ ਤੋਂ ਇਹ ਆ ਕਿ ਆਪਾਂ ਨੂੰ ਇੱਕ ਵਾਰੀ ਪਤਾ ਲੱਗਦਾ ਸੀਗਾ ਨਾ, ਜਦੋਂ ਪਤਾ ਲੱਗ ਗਿਆ ਸੀਗਾ, ਆਪਾਂ ਨੂੰ ਬਾਪੂ ਦੀ ਸਾਰ ਲੈਣੀ ਚਾਹੀਦੀ ਸੀਗੀ। ਮੇਰੇ ਕੋਲ ਤੇ ਆ ਕਿੱਥੇ ਆ ਬਿਹਾਰ ਯੂਪੀ ਆ, ਜਦੋਂ ਕਿਸੇ ਨੂੰ ਪਤਾ ਲੱਗਦਾ, ਐਡੀ ਦੂਰੋਂ ਆਣ ਕੇ ਲੈ ਜਾਂਦੇ ਆ ਤੇ ਤੁਹਾਡਾ ਤੇ ਮੇਰੇ ਹਿਸਾਬ ਨਾਲ ਘੰਟੇ ਡੇਢ ਘੰਟੇ ਦਾ ਰਸਤਾ
ਵੀਡੀਓ ਵੇਖੀ ਤੁਹਾਡੀ
ਵੀਹ ਚਾਲੀ ਅੰਮ੍ਰਿਤਸਰ ਤੋਂ
ਫੋਨ ਹੀ ਨਹੀਂ ਲਾਇਆ ਤੁਸੀਂ।
ਆਪਾਂ ਪੰਪ ਤੇ ਬੰਦਾ ਨਵਾ ਲਿਆ ਸੀ।
ਹਾਂਜੀ।
ਵੀ ਕੋ ਸਮਾਨ ਤੇ ਨਿਕਲਿਆ।
ਹਾਂਜੀ ਹਾਂਜੀ।
ਉਧਰ ਵੀ ਉੱਥੇ ਹੀ ਆ ਪੰਪ ਤੇ।
ਅੱਛਾ ਅੱਛਾ, ਠੀਕ ਹੈ।
ਮੈਨੂੰ ਕਿਹਾ ਭਾਵੇਂ ਚਲੋ ਮੇਰਾ ਭਾਵੇਂ ਹੁਣ ਘਰ ਆ ਗਿਆ ਕਿ ਮੈਨੂੰ ਗਾਲਾਂ ਹੀ ਕੱਢੇ।
ਹਾਂ
ਨਹੀਂ ਨਹੀਂ, ਗਾਲਾਂ ਨਹੀਂ ਕੱਢਣੀਆਂ।
ਲੈ ਆਉਂਦੇ ਵੀਰ ਜੀ। ਮੈਂ ਹਾਂਜੀ।
ਮੈਂ ਮੈਂ ਕਹਿੰਦਾ ਤੁਹਾਡੇ ਨਾਲ। ਮੈਂ ਇਹਨਾਂ ਨੂੰ ਦੱਸਿਆ, ਮੈਂ ਆਪਣੇ ਉੱਥੇ ਬਹੁਤ ਠਾਹ ਵਾ।
ਹਾਂਜੀ।
ਆਪਣੇ ਚੰਗੇ ਭਲੇ ਬੰਦੇ ਉੱਥੇ।
ਤੇ ਸਾਡੇ ਤੇ ਪਰਿਵਾਰ ਆ, ਸਾਡਾ ਤੇ ਪਰਿਵਾਰ ਇਕੱਠਾ।
ਆਂਦੇ ਆ ਜਾਣਾ, ਕੋਈ ਗੱਲ ਨਹੀਂ।
ਇੱਥੇ ਘਰ ਵਾ ਬਾਬੇ ਦਾ ਲੱਗੇ ਹੀ।
ਫਿਰ ਹੁਣ ਉਹੀ ਨਾ ਜਿਵੇਂ
ਪਹਿਲਾਂ ਆ ਜਾਂਦੇ ਸੀ ਨਾ, ਇਹਨਾਂ ਨੂੰ ਇਹੋ ਹੀ ਸ਼ਾਇਦ ਫੇਰ ਆ ਜੇ।
ਮੇਰੀ ਗੱਲ ਸੁਣ ਪ੍ਰਿੰਸ, ਮੈਂ ਸੱਤ ਮਹੀਨੇ ਸੱਤ ਮਹੀਨੇ ਰਿਹਾ ਨਾ ਮੈਂ।
ਮੱਲਾ ਇਹਨੇ ਲਿਆਂਦਾ ਆਪਦੀ ਜ਼ਿੰਮੇਵਾਰੀ ਨਾਲ, ਉੱਥੋਂ ਚੁੱਕ ਕੇ ਜਾ ਕੇ ਲਿਆ।
ਮੈਂ ਕਿਹਾ, ਮੈਂ ਅੱਜ ਵੀ ਕਹਿੰਦਾ ਵੀ ਉਹਨਾਂ ਨਹੀਂ ਆਉਣ ਦੇਣਾ।
ਇੱਥੋਂ ਜੇ ਛੱਡ
ਇਹ ਵੀ ਜਾਂਦੇ ਨੂੰ ਕੋ ਹੋ ਜੇ।
ਵੀਡੀਓ ਜਿੱਦਾਂ ਪੈ ਗਈ, ਅਸੀਂ ਤੁਹਾਨੂੰ ਕੱਲ ਨੂੰ ਆ ਕੇ ਪੁੱਛੀਏ ਵੀ ਸਾਡਾ ਬਾਪੂ ਕਿੱਥੇ ਚਲ ਗਿਆ।
ਮੈਂ ਇਹ ਸਰਵੇ ਵੀਰ, ਮੈਂ ਵੀਡੀਓ ਵੀ ਦੋ ਮਹੀਨਿਆਂ ਬਾਅਦ ਜਾ ਕੇ ਪਰਸੋਂ ਪਾਈ ਆ।
ਹਾਂ, ਪਰਸੋਂ ਕਿਹੜੀ ਆ?
ਪਰਸੋਂ ਵੀਡੀਓ ਪਾਈ ਆ ਮੈਂ, ਉਦੋਂ ਦੀ ਵੀਡੀਓ ਨਹੀਂ ਮੈਂ ਪਾਈ। ਹੁਣ ਆ ਮੇਰੀ ਮਜਬੂਰੀ ਹੈ ਕਿ ਹੁਣ ਮੈਂ ਜਿਹੜੀ ਵੀਡੀਓ ਪਾਈ ਆ, ਮੈਂ ਸੰਗਤ ਨੂੰ ਵਿਖਾਉਣਾ ਵੀ ਹੈ ਕਿ ਬਜ਼ੁਰਗ ਆ ਪਰਿਵਾਰ ਆਣ ਕੇ ਉਹਨੂੰ ਲੈ ਗਿਆ।
ਹਾਂਜੀ ਹਾਂਜੀ।
ਠੀਕ ਹੈ, ਆ ਮੇਰੇ ਤੋਂ ਸਬੂਤ ਆ, ਕਿਉਂਕਿ ਮੇਰੇ ਕੋਲ ਜਿਹੜੀ ਚੀਜ਼ ਮੇਰੇ ਕੋਲ ਇੱਕ ਵਾਰੀ ਆ ਜਾਂਦੀ ਆ, ਉਹਦਾ ਮੈਂ ਬਾਅਦ ਚ ਜ਼ਿੰਮੇਵਾਰ ਬਣ ਜਾਂਦਾ। ਹੁਣ ਇਹਨਾਂ ਦਾ ਇਹਨਾਂ ਦਾ ਹੁਣ ਇਸ ਟਾਈਮ ਪੁੱਤ ਮੈਂ ਆ ਇਹਨਾਂ ਦਾ।
ਇਹ ਦਿਨ ਬਾਬੇ ਦੇ ਪਰਚਾ ਵੀ ਤੇਰੇ ਕੋਲ ਬਾਬਾ ਜੀ ਸਾਡਾ ਬੰਦਾ ਕਿੱਥੇ ਗਿਆ? ਫਿਰ ਬਾਬਾ
ਮੇਰੇ ਕੋਲ ਮੇਰੇ ਕੋਲ ਇੱਕ ਇੱਕ ਦੋ ਏਦਾਂ ਵੀ ਹੋਇਆ, ਬੰਦਾ ਇੱਥੋਂ ਆਪ ਲੈ ਕੇ ਜਾਂਦੇ ਰਹੇ ਤੇ ਬਾਅਦ ਚ ਕਹਿੰਦੇ ਵੀ ਸਾਡਾ ਬੰਦਾ ਕਿੱਥੇ ਆ। ਮੈਂ ਕੈਮਰੇ ਮੈਂ ਮੇਰੇ ਤੋਂ ਕੈ ਮੈਨੂੰ ਨਾ ਇੱਕ ਬੰਦਾ ਸਾਡੇ ਕੋਲ ਹਰਿਆਣੇ ਹਰਿਆਣੇ ਦੇ ਹੀ ਘਰੋਂ ਤਗੜੇ ਸੀਗੇ, ਬੰਦਾ ਇੱਥੋਂ ਆਣ ਕੇ ਲੈ ਗਏ ਤੇ ਬਾਅਦ ਚ ਮੈਨੂੰ ਕਹਿੰਦੇ ਸਾਡਾ ਬੰਦਾ ਕਿੱਥੇ ਆ। ਮੈਂ ਕਿਹਾ ਮੈਂ ਕਿਹਾ ਮੇਰੀ ਗੱਲ ਸੁਣ ਲਓ, ਮੈਂ ਕਿਹਾ ਮੈਂ ਜਲੂਸ ਥੋੜਾ ਕੱਢਣਾ ਜੀ, ਮੇਰੇ ਕੈਮਰੇ ਲੱਗੇ ਆਸ਼ਰਮ ਦੇ ਵਿੱਚ ਤੇ ਮੈਂ ਕੈਮਰਿਆਂ ਦੇ ਵਿੱਚ ਤੁਹਾਡੀ ਰਿਕਾਰਡਿੰਗ ਵੀ ਵਿੱਚ ਪਾ ਦੇਣੀ ਜੇ ਤੇ ਬੰਦਾ ਵੀ ਖੜ ਦੇਣਾ, ਵਿਖਾ ਦੇਣਾ ਤੇ ਲੋਕਾਂ ਨੇ ਆਪੇ ਤੁਹਾਨੂੰ ਪਤਾ ਦੱਸ ਦੇਣਾ ਵੀ ਬੰਦਾ ਤੁਹਾਡਾ ਕਿੱਥੇ ਆ। ਹਾਂ, ਇਦਾਂ ਦੇ ਲੋਕ ਹੈਗੇ ਆ।
ਪ੍ਰਿੰਸ, ਜੇ ਤੇ ਮੈਨੂੰ ਇਹ ਰਾਜੀ ਬਾਜੀ ਖੜਦੇ ਵੀ ਮਾਰਦੇ ਕੁੱਟਦੇ ਨਹੀਂ ਮੁੜ ਕੇ, ਫੇਰ ਮੈਂ ਜਾਵਾਂ, ਨਹੀਂ ਤੇ ਮੈਨੂੰ ਰਹਿਣ ਦਿਓ।
ਅੱਗੇ ਤੈਨੂੰ ਕੌਣ ਮਾਰਦਾ ਅੱਗੇ ਕੌਣ ਮਾਰਦਾ?
ਹੈ? ਆ ਨਹੀਂ ਮਾਰਦਾ ਜਸਵੀਰ, ਨਹੀਂ ਕਦੀ ਮਾਰਿਆ। ਤੇ ਛਿੰਦ ਮੇਰੇ ਇੱਥੇ ਰਾਤ ਠਾਲਦਾ ਹੀ, ਜੇ ਮੈਂ ਨਹੀਂ ਚੋਤੀ ਤਾਂ ਵੀ, ਜੇ ਮੈਂ ਨਹੀਂ ਚੋਈ ਆ ਨਹੀਂ ਦੂਜੀ ਨਹੀਂ ਚੋਂਦਾ। ਦੱਸ ਮੈਂ ਚੋਣ
ਅੱਧੀ ਅੱਧੀ ਰਾਤ ਲੋਕਾਂ ਦੇ ਘਰੋਂ ਮੈਂ ਚੁੱਕ ਕੇ ਲਿਆਉਣਾ ਇਹਨੂੰ, ਜਦੋਂ ਮੈਨੂੰ ਫੋਨ ਲਾਉਂਦੇ ਨਾ, ਹੁਣ ਮੇਰੇ ਨਾਲ ਤੇ ਮੈਨੂੰ ਹੀ ਲਾਉਣਾ ਲੋਕਾਂ। ਅੱਧੀ ਅੱਧੀ ਰਾਤ ਸ਼ਰਾਬ ਪੀ ਜਾਂਦਾ, ਮੈਂ ਘਰੋਂ ਲੈ ਕੇ ਆਉਣਾ ਲੋਕਾਂ ਦੇ।
ਇਹ ਲੈ ਕੇ ਪੁਰਾਣੀ ਦੇ ਜਦੋਂ ਮੇਰੇ ਦੋ ਤਿੰਨ ਛੱਡ ਗਿਆ ਤੇ ਮੈਂ ਨਾ ਖਲੋ ਜਾ ਖਲੋ, ਗੁਰੂ ਘਰ ਵਾ, ਝੂਠ ਮਾਰੂ ਦੇ ਮੈਂ ਆਪਣੀ ਦੇਹ ਘਰੋਂ ਪਾਉ।
ਝੂਠ ਸਾਰਾ ਹੀ ਝੂਠ।
ਮੈਂ ਬੱਤੀਆਂ ਬੁਝਾ ਕੇ ਤੇ ਮਈਆਂ ਦੀ ਖੁਰਲੀ 'ਚ ਵੜ ਗਿਆ।
ਲੰਬੜਦਾਰ ਲੰਬੜਦਾਰ ਨੂੰ ਸਾਡੇ ਘਰ ਲੈ ਕੇ ਗਿਆ ਜਦੋਂ ਸਰਪੰਚ ਨੂੰ ਆਂਦੇ, ਮੈਂ ਉਹਨੂੰ ਵੀ ਲੈ ਕੇ ਆਇਆ ਘਰ, ਕਿਸੇ ਨੂੰ ਨਹੀਂ ਲਿਆਏ।
ਤੁਹਾਡੀ ਗੱਲ ਬੜੀ ਤਗੜੀ ਹੈ ਨਹੀਂ।
ਛੋਟੀ ਜਿਹੀ ਗੱਲ ਤੋਂ ਐਵੇਂ ਉਦਾਂ ਹੀ।
ਘਰੇ ਮੈਂ ਬਾਅਦ ਚ ਗਿਆ, ਪਹਿਲਾਂ ਆਣ ਕੇ ਗੱਲ ਕਰਾਈ।
ਉਹ ਮੈਂ ਵੇਖਿਆ, ਪ੍ਰੀਤ ਨੇ ਮੈਨੂੰ ਫੋਨ ਕੀਤਾ ਬਾਬੇ ਨੂੰ ਵੀ ਬਾਬਾ ਜੀ ਸਾਡਾ ਬਾਪੂ ਆ, ਚਾਚਾ ਲੜਦਾ ਬਾਪੂ।
ਚਲੋ ਬਾਪੂ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਇਹ ਆਂਦਾ ਕੋਈ
ਚਲੋ ਮੈਂ ਹੁਣ ਤੁਹਾਡੇ ਬੱਚਿਆਂ ਵਰਗਾ, ਵੀਰ ਵੱਡੇ ਹੋਣੀ ਹੈ, ਮੈਂ ਇੰਨਾ ਸਲਾਹਾਂ ਦਿੰਦਾ ਚੰਗਾ ਤਾਂ ਨਹੀਂ ਲੱਗਦਾ, ਪਰ ਇਹ ਤੁਹਾਡੇ ਆ ਤੇ ਤੁਸੀਂ ਇਹਨਾਂ ਦੇ।
ਬਸ ਬਸ ਜੀ।
ਠੀਕ ਹੈ ਜੀ, ਤੇ ਜਾਓ ਖੁਸ਼ੀ ਖੁਸ਼ੀ ਜਾਓ ਤੁਸੀਂ ਵੀਰ, ਮਨ ਚ ਜਾ ਕੇ ਉੱਥੇ ਕੋਈ ਗੁੱਸਾ ਨਾ ਹਾਂ, ਤੁਸੀਂ ਨਾ ਗੁੱਸਾ ਰੱਖਿਓ।
ਨਹੀਂ, ਨਹੀਂ, ਗੁੱਸਾ ਕਾਹਦਾ ਕਰਨਾ।
ਤੁਹਾਡਾ ਪਿਓ ਅਜੇ ਕਹਿ ਵੀ ਨਹੀਂ ਆ, ਮੇਰੀ ਮਾਂ ਹਜੇ ਤੱਕ ਮੈਨੂੰ ਗਾਲਾਂ ਕੱਢ ਦਿੰਦੀ ਆ।
ਬਾਬਿਆਂ ਦੀ ਇਹ ਗੱਲ ਮੰਨ ਲਈ, ਦੱਸ ਕੇ ਨਹੀਂ ਜਾਣਾ।
ਹਾਂ, ਜਿੱਥੇ ਜਾਣਾ ਦੱਸ ਕੇ ਜਾਣਾ ਮਿਲਦਾ ਹੁਣ।
ਆਵੇ ਬਾਬੇ ਦਾ ਨੰਬਰ ਲਿਆ।
ਉਹ ਨੰਬਰ ਤਾਂ ਅਸੀਂ ਵੀ ਨੰਬਰ ਫਿਰ ਇਹਨਾਂ ਬਾਬਿਆਂ ਨੂੰ।
ਬਾਬਾ ਜੀ ਇੱਕ ਗੱਲ ਖਲੋ ਜਾ, ਮੇਰੀ ਗੱਲ ਤੇ ਸੁਣ ਲਾ। ਬਾਬਾ ਜੀ ਜੇ ਮੈਂ ਆਵਾਂ ਤੇ ਮੈਨੂੰ ਮੁੜ ਕੇ ਜ਼ਬਰਦਸਤ ਰੱਖ ਲੋਗੇ?
ਨਹੀਂ, ਜੇ ਤੇ ਮਿਲ ਆਏਗਾ ਫਿਰ ਤੇ ਮਿਲ ਹਾਂ, ਜੇ- ਆਹੋ ਤੇ ਜੇ ਜੇ ਉਦਾਂ ਆਇਆ ਤੇ ਫਿਰ ਮੇਰੀ ਗੱਲ ਸੁਣ, ਜੇ ਬਾਪੂ ਗੱਲ ਤੇਰੀ ਗਲਤੀ ਹੋਈ ਤੇ ਮੈਂ ਇੱਥੋਂ ਜਾਣ ਨਹੀਂ ਦੇਣਾ ਬਾਅਦ ਤੇਰੇ ਇੱਥੋਂ ਹੀ ਹੱਡੀਆਂ ਗੰਗਾ ਜਾਣਗੀਆਂ।
ਮਿਲ ਮਿਲਣ ਆਉਣਾ ਮੈਂ। ਮੇਰੀ ਇੱਥੇ ਭੈਣ ਆ ਜੂਣੇ ਕੀ, ਮਾਮੇ ਦੀ ਧੀ। ਮਾਮੇ ਦੀ ਧੀ। ਇਹ ਨਾ ਜਾਣ। ਫਿਰ ਮੈਂ ਇਹਨਾਂ ਕੋਲ ਨੰਬਰ ਲੈਣਾ, ਮੇਰੇ ਕੋਲ ਨੰਬਰ ਹੈ ਨਹੀਂ, ਮੈਂ ਕੀਤਾ ਨਹੀਂ।
ਹਾਂ।
ਨੰਬਰ ਹੈ ਨਹੀਂ ਮੇਰੇ ਕੋਲ। ਉਹਦੇ ਕੁਦਰਤੀ ਤੇਰੇ ਕੋਲ ਸਰਪੰਚ ਦਾ ਨਿਕਲ ਆਇਆ ਕਿਤੇ, ਕੁਦਰਤੀ ਸਰਪੰਚ ਨੂੰ ਲੱਗ ਗਿਆ, ਪਤਾ ਨਹੀਂ ਕਿਹੜੇ ਢੰਗ ਨਾਲ ਤੇਰੇ ਕੋਲ ਲੱਗਾ।
ਜੀ।
ਮੈਂ ਲੱਭਿਆ ਸੀ ਨੰਬਰ ਗਾਂ ਦੀ ਗਾਂ ਲੋਕ ਲੈ ਕੇ ਕਿਸੇ ਨਾ ਗਾਂਹ
ਬਿਹਾਰ ਤੱਕ ਨੰਬਰ ਲੱਭ ਜਾਂਦੇ ਲੋਕ।
ਲੱਭ ਜਾਂਦੇ।
ਪੰਜਾਬ ਦਾ ਹੈ।
ਤੂੰ ਆਪਣੀ ਗੱਡੀ ਨਹੀਂ ਇਹਨਾਂ ਮਾਲ ਲੈ ਕੇ ਵੀਰੇ।
ਪਾ ਦੇਣਾ ਜਾ ਕੇ।
ਪਾਰਸੀ ਦਾ ਵੇ ਨਹੀਂ ਕੱਢਿਆ ਥੋੜਾ।
ਕੈਸ਼ ਦੇ ਦੂੰਗਾ।
ਨਹੀਂ ਬਣਾ।
ਫੋਨ ਤਾਂ ਮੈਂ ਦਿੱਤਾ ਛੱਡ, ਮੈਂ ਨਹੀਂ ਲੈਣਾ ਵਿਕਾਸ ਤੋਂ।
ਹਾਂ।
ਗਵਾਇਆ ਜਾਂ ਵੇਚ ਆਇਆ।
ਕਿੰਨੇ ਪੈਸੇ ਤੇਰੇ, ਕਿੰਨੇ ਤਿੰਨ ਸੌ ਰੁਪਏ ਲੈਣਾ, ਤਿੰਨ ਸੌ ਰੁਪਏ ਦੇ।
ਮੈਂ ਸਾਨੂੰ ਤਿੰਨ ਸੌ ਲੈਣਾ। ਮੈਂ ਐਵੇਂ ਝੂਠ ਕਾਹਨੂੰ ਮਾਰਨਾ ਬਈ, ਉਹ ਵੀ ਇੱਥੇ ਰਹਿੰਦਾ ਵਾ।
ਤਿੰਨ ਸੌ ਦੇਣਾ
ਕੀ
ਉਧਰ ਤੇ ਰਹੇ ਜੇ ਇੱਥੇ ਰਹਿਣ ਦੋ, ਰਹਿਣ ਦੋ, ਰਹਿਣ ਦੋ ਪੈਸੇ, ਕੋਈ ਨਹੀਂ, ਰਹਿਣ ਦੋ।
ਜੇ ਰਹਿਣ ਵੀ ਦੋ ਤਾਂ ਵੀ ਇਹ ਤੇ ਮੈਨੂੰ ਮੇਰਾ ਪੁੱਤਾ ਹੁਣ ਦੇ ਦੇਣੇ।
ਰਹਿਣ ਦੋ, ਕੋਈ ਨਹੀਂ ਆ।
ਬੜ ਵਰਤ ਲਈ ਸੌ ਵੱਧ ਚਾਰ ਸੌ ਰੱਖ ਤੂੰ।
ਉਹ ਰਹਿਣ ਦੇ ਤੁਸੀਂ ਪੈਸੇ, ਫਿਰ ਕੀ ਹੈ, ਕੋਈ ਨਹੀਂ ਆ।
ਕੋਈ ਗੱਲ ਨਹੀਂ।
ਮੈਂ ਗੁਰਦੁਆਰੇ ਚਾੜੇ ਨਹੀਂ ਤੇ ਮੈਂ ਬਾਬੇ ਦੇ ਫਿਰ ਵੱਧ ਲੈਣੇ।
ਕੋਈ ਗੱਲ ਨਹੀਂ।
ਨਹੀਂ ਬਾਪੂ।
ਮੇਰੀ ਗੱਲ ਸੁਣੋ ਬਈ ਪ੍ਰਿੰਸ, ਤੂੰ ਇਹਨਾਂ ਦਾ ਭਰਾ, ਮੈਂ ਤੇਰਾ ਤਾਇਆ ਜਾਂ ਚਾਚਾ। ਜੇ ਤੇ ਮੈਨੂੰ ਰਾਜੀ ਬਾਜੀ ਕਰਦੇ ਆ ਤੇ ਲੈ ਜਾ, ਨਹੀਂ ਤੇ ਮੇਰਾ ਆ ਸਿਰ ਮੱਥੇ ਤੇ ਮੈਨੂੰ ਬਾਬੇ ਕੋਲ ਰਹਿਣ ਦੇ। ਇਹ ਤੋਂ ਚੰਗਾ ਮੈਨੂੰ ਥਾਂ ਨਹੀਂ ਕਿਤੇ ਲੱਭਣਾ ਜਿਹੜਾ ਇਹ ਲੱਭਾ ਵਾ। ਭਾਵੇਂ ਮੈਨੂੰ ਇਹ ਜ਼ਬਰਦਸਤੀ ਵੀ ਰੱਖੇ ਨਾ ਮੈਂ ਰੱਖਣਾ, ਮੈਂ ਤਾਂ ਵੀ ਆਂਦਾ ਮੈਂ ਖੁਸ਼ ਹੋ ਕੇ ਰਹਿਣਾ ਬਾਬੇ ਕੋਲ। ਮੈਨੂੰ ਤਿੰਨ ਵੇਲੇ ਚਾਹ, ਤਿੰਨ ਵੇਲੇ ਰੋਟੀਆਂ, ਦੋ ਵੇਲੇ ਤੇ ਤੇ ਕੰਬਲ ਵੇਖ, ਉਹ ਕੰਬਲ ਕਦੀ ਪਿੰਡ ਘਰ ਕੰਬਲ ਉਹ ਵੇਖੇ ਨਹੀਂ ਜਿਹੜੇ ਕੰਬਲ ਬਾਬੇ ਕੋਲ।
ਜੇ ਉੱਠ ਭੱਜਣਾ ਬਾਪੂ, ਜੇ ਤੂੰ ਭੱਜਣਾ ਫਿਰ ਤੇ ਅੱਗੇ ਮੂੰਹ ਨਹੀਂ ਤੇ ਰਹਿ ਭਾਈ ਠੀਕ।
ਮੈਂ ਭੱਜਣਾ ਜਦੋਂ ਮੈਨੂੰ ਇੰਨਾ ਦੁੱਖ ਦਿੱਤਾ।
ਮੈਂ ਭਾਰ ਕਰਕੇ ਰੋਜ਼
ਕੋਈ ਕਰੂੰਗਾ ਮੈਂ ਆਪਣੇ ਦਿਓ।
ਚੱਲ ਭਲੀ ਮੇਰਾ ਪਿਓ ਆ ਫਿਰ।
ਨਹੀਂ ਨਹੀਂ, ਕੋਈ ਨਹੀਂ, ਖੜਾ
ਕਰੇਗਾ ਤੂੰ ਉਹ ਗੁੱਸੇ ਕਿੱਦਾਂ ਨਾ ਹੋਣਾ?
ਨਹੀਂ ਬਾਪੂ, ਆ ਪੋਤਾ ਤੇਰਾ, ਹਾਂ ਆਵੇ ਤੇਰਾ ਪੁੱਤ ਵਾ, ਤੇਰਾ ਪੁੱਤ ਪੁੱਤ ਪੋਤੀ ਹੁੰਦੇ ਆ, ਠੀਕ ਹੈ ਨਾ? ਇਹਨੇ ਹੀ ਕੰਮ ਆਉਣਾ ਵਾ। ਹਾਂ ਹਾਂ।
ਮੰਨ ਗਏ ਸਿੰਘ ਦਾ ਤੈਨੂੰ ਦਾ।
ਆਹ ਵੀ ਮਾੜਾ ਮੋਟਾ ਕੋਈ ਤੂੰ ਵੀ ਇਹਨਾਂ ਨਾਲ।
ਆਹੋ।
ਮੈਂ ਇਹਨਾਂ ਕੋਲ ਕੀ ਮੰਗਣਾ, ਕੀ ਖਾਣਾ ਇਹਨਾਂ ਕੋਲ?
ਉਹਨੇ ਖਾਣਾ ਤੇ ਦਸ ਦੇਣਾ ਉਹਨਾਂ ਹੀ, ਹੋਰ ਕਿਹਨੇ ਦੇਣਾ ਤੈਨੂੰ?
ਚਲੋ।
ਵੀਡੀਓ ਮੋੜਨੀਆਂ ਮੂੜੀਆਂ ਨਾ ਜਾਇਆ ਕਰ, ਘਰ ਰਿਹਾ ਕਰ ਫਿਰ।
ਮਰ ਜਾ ਇਹੋ ਜਿਹਾ ਤੂੰ।
ਸੱਚੀ ਗੱਲ
ਬਾਪੂ ਨੂੰ ਕੱਲ ਦਾ ਕੱਲ ਹੀ ਬਾਪੂ ਨੂੰ ਨੀਂਦ ਨਹੀਂ ਆਈ ਜਦੋਂ ਦਾ ਮੈਂ ਦੱਸਿਆ ਬਾਪੂ ਆਉਣ ਡਿਆ ਹੁਣ। ਚੰਗਾ ਵੀਰ ਜੀ।
ਮੈਂ ਉਦੋਂ ਦਾ ਉੱਠ ਉੱਠ ਕੇ ਰਾਹ ਵੇ ਨਾ ਇਹ ਆਉਂਦੇ ਆ। ਮੈਂ ਕੱਲ ਵੀ ਅਗੇ ਮੇਰੀ ਪੋਤੀ ਨਹੀਂ ਆਉਣਾ, ਪ੍ਰੀ- ਉਹ ਜਸਵੀਰ ਦੀ ਕੁੜੀ ਜਿਹੜੀ ਵਿਆਹੀ, ਸਾਰਾ ਦਿਨ ਮੇਰਾ ਕੱਲ ਵੀ ਲੰਘ ਗਿਆ।
ਚੱਲ ਕੋਈ ਨਹੀਂ ਬਾਪੂ।
ਤੇ ਇਹ ਬਾਬੇ ਫਿਰ ਆਂਦੇ ਵੀ ਅੱਜ ਨਹੀਂ ਆਉਣਾ, ਸਵੇਰੇ ਆਉਣਾ। ਤੇ ਚਲੋ ਅੱਜ ਆ ਗਏ, ਹੁਣ ਮੈਂ ਸਵੇਰ ਦਾ ਵੇ ਨਾ ਤੇ ਮੈਨੂੰ ਆਖਣ ਡਿਆ ਸੀ ਉਹ ਬਾਪੂ ਕਿਸੇ ਨੇ।
ਕੱਲ ਕੱਲ ਦੂਜੇ ਧਾਰੀਵਾਲ ਵਾਲੇ ਨੇ ਵੀ ਚੱਲ- ਜਿਹੜਾ ਰਾਤ ਨਹੀਂ ਲੈਂਦਾ, ਉਹਦਾ ਵੀ ਘਰ ਮਿਲ ਗਿਆ, ਪੰਜੀ ਮਹੀਨੇ ਉਹਦੇ ਚੱਲੇ ਸੀ।
ਬਾਬਾ ਉਹ ਜਿਹੜਾ ਗਿਆਨੀ ਆ, ਉਹਦਾ ਕਿਦਾਂ?
ਹਾਂ, ਉਹਨੂੰ ਮਿਲਾ ਕੇ ਲਿਆਉਂ ਬਾਪੂ।
ਆ ਲਿਆਈ ਉਹ ਆਪਣੀ।
ਤੇਰੇ ਤੇ ਹੈਗੇ, ਉਹਦੇ ਵਿਚਾਰੇ ਦੇ ਹੈਗੇ ਨਹੀਂ ਆ। ਹਾਂ ਹਾਂ, ਉਹਦੇ ਵਿਚਾਰੇ ਦੇ ਹੈਗੇ ਨਹੀਂ ਆ।
ਮੈਂ ਕਿਉਂ ਪਾਉਣਾ? ਤੇ ਤੁਸੀਂ ਏਦਾਂ ਕਰੋ, ਉਹ ਗਿਆਨੀ ਬੂਹੇ ਗਲੀ ਖਲੋਤਾ, ਜਾਂ ਦਰਸ਼ਨ ਦੇਵਾ ਦਾ ਬਾਪੂ ਜੀ ਨੂੰ ਤੇਰੇ ਪੁੱਤ ਮਿਲ ਜਾਣ, ਮੈਨੂੰ ਨਹੀਂ ਬੜਾ।
ਹਾਂ, ਚੱਲ ਜਾ ਮਿਲ ਲਾ, ਜਾ ਮਿਲ ਲਾ।
ਆ ਬਾਬੇ ਦੇ ਮੂੰਹ ਕੱਲ ਜੇ ਬਾਪੂ ਚੜਦਾ ਤੈਨੂੰ ਚੜਦਾ।
ਜਾ ਮਿਲ। ਤੈਨੂੰ ਤੈਨੂੰ ਵੀ ਕੱਲ ਨੂੰ ਲੈ ਕੇ ਚੱਲਾਂਗੇ ਤੇਰੇ ਪਰਿਵਾਰ ਕੋਲ ਵੀ। ਇਹ ਵਿਚਾਰਾ ਦਿਮਾਗੀ ਨਹੀਂ ਸਹੀ। ਹਾਂ ਹਾਂ। ਇਹ ਵਿਚਾਰਾ ਦਿਮਾਗੀ ਨਹੀਂ ਸਹੀ ਹੈਗਾ। ਤੈਨੂੰ ਵੀ ਛੱਡ ਆਵਾਂਗੇ, ਚੰਗਾ?
ਹਾਂ, ਮੈਨੂੰ ਵੀ ਛੱਡ ਛੱਡ।
ਹਾਂ।
ਮੈਂ ਵੀ ਠੀਕ ਹੋ ਗਿਆ।
ਇਹ ਦਿਮਾਗੀ ਨਹੀਂ ਸਹੀ।
ਦਿਮਾਗੀ ਨਹੀਂ ਸਹੀ ਹੋ ਗਿਆ।
ਇਹਦੀ ਭੈਣ ਹੀ ਆ, ਇਕੱਲੀ ਉਹ ਵਿਆਹੀ ਆ।
ਵੀਰ ਮੈਨੂੰ ਤਿੰਨ ਮਹੀਨੇ ਹੋ ਗਏ ਮਿਲਾ ਮੇਰਾ ਪਿਓ ਆਣ ਮੈਨੂੰ ਫੇਰ ਮਿਲਾਉਣ ਲਿਆਇਆ ਬਾਪੂ।
ਹਾਂ, ਤੇ ਉਹ ਇਹਨੂੰ ਝੱਲਦੀ ਨਹੀਂ ਆ। ਆ ਆ ਗੁਜਰਾ ਆ ਗੁਜਰਾਂ ਤੋਂ ਛੜਾਇਆ।
ਬਾਪੂ ਨੂੰ ਕਹਾ ਮੈਨੂੰ ਮਿਲ ਜੇ ਕਰੀ।
ਆ ਆ ਜਿਹੜਾ ਬੱਚਾ ਉਹਨੇ ਦਾ ਪਰਿਵਾਰ ਨਹੀਂ ਲੱਭਣ ਡਿਆ। ਆ ਬਾਪੂ ਵਿਚਾਰਾ ਬਜ਼ੁਰਗ ਜ਼ਿਆਦਾ, ਕੋਈ ਉਹਦਾ ਅੱਗਾ ਪਿੱਛਾ ਨਹੀਂ ਹੈਗਾ। ਏਦਾਂ ਹੀ ਹੈ, ਕੋਈ ਕਿਤੋਂ ਕੋਈ ਕਿਤੋਂ।
ਹਾਂਜੀ ਹਾਂਜੀ।
ਚਲ ਬਾਪੂ ਮੇਲਾ ਪੁੱਤ ਨੂੰ ਆਪਦੇ ਨੂੰ, ਫਿਰ ਮੇਲਾ ਇਹਨੂੰ
ਵੀਰ ਜੀ, ਬਾਪੂ ਨੂੰ ਕਿਹਾ ਮਿਲ ਜੇ ਕਰੀ। ਮਿਲ ਜਾ।
ਮੈਂ ਤੇ ਮਿਲਣਾ ਬਾਬਾ ਛੁੱਟੀ ਨਹੀਂ ਇਹਨੂੰ ਦੇਣੀ।
भैया क्या हुआ?
ਹੈਂ,
ਇਹਨੇ ਤੇ ਕੱਲ ਦਾ ਆਂਦਾ ਯਾਰ ਬਾਬਾ ਸ਼ਾਨ ਵੀ ਜਦੋਂ ਬਾਪੂ ਚੱਲ ਗਿਆ ਤੈਨੂੰ ਨਾਲ ਹੀ ਘੱਲ ਦੇਣਾ, ਤੇ ਉਹਨੇ ਤਰਲੇ ਲੈਂਦਾ ਮੈਨੂੰ ਖੜ
ਮੇਲਾ ਇਹਨੂੰ। ਕੋਈ ਨਹੀਂ, ਇਹਦਾ ਵੀ ਇਹਦੀ ਭੈਣ ਨੂੰ ਮਿਲਾ ਕੇ ਲਿਆਵਾਂਗੇ।
ਇਹਨੂੰ ਮਿਲਾ ਲਿਓ।
ਹਾਂ, ਤੁਸੀਂ ਸਾਡੀ ਗਲਤੀ ਛਲਦੀ ਬਾਪੂ, ਜੇ ਕੋਈ ਹੋਈ ਤੇ ਮਾਫ ਕਰੀ ਚੰਗਾ।
ਗਿਆਨੀ ਨਾ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ ਠੀਕ ਆ, ਚਲੋ।
ਗਿਆਨੀ ਜੀ, ਬਾਬਿਆਂ ਦੇ ਤੈਨੂੰ ਮਿਲਾ ਕੇ ਲਿਆਵਾਂਗੇ।
ਹਾਂ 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 ਆ ਕੱਲ ਨੂੰ ਮਿਲਾ ਲਿਆਵਾਂਗੇ, ਕੱਲ ਨੂੰ ਖੜਨਾ।
ਹੈਂ, ਕੱਲ ਨੂੰ ਲੈ ਜਾਣਗੇ। ਅੱਜ ਤੇ ਇਹਨਾਂ ਦਾ ਦਿਨ ਲੰਘ ਗਿਆ ਇਦਾਂ ਹੀ, ਤੇ ਕੱਲ ਤੈਨੂੰ ਮਿਲਾ ਲਿਆਉਣਗੇ।
ਹੂੰ, ਕੱਲ ਨੂੰ ਇਹ ਡਿੱਕਣ ਡਿਆ ਸੀ ਨਾ।
ਤੇ ਬਾਕੀ ਤੈਨੂੰ ਮੈਂ ਦੱਸਿਆ ਹੀ, ਮੈਨੂੰ ਮਿਲਣਾ ਉਹਦੇ ਜੋਗਾ ਹੋ ਕੋ ਬਾਬਾ ਕਾਲੇ, ਹੋਰ ਕਿਤੇ ਮੈਂ ਮਿਲ ਨਹੀਂ ਸਕਦਾ।
ਹੂੰ ਹੂੰ ਹੂੰ
ਮੈਂ ਜਦੋਂ ਜਾਂਦਾ ਮੈਂ ਉਹ ਬਾਬੇ ਕੋਲ ਬਹਿਣਾ, ਸਾਡਾ ਗੁਆਂਢੀ ਆ। ਤੇ ਮੇਰਾ ਅੱਜ ਤੇ ਬਹੁਤ ਖੁਸ਼ੀ ਹੈ।
ਅੱਜ ਅੱਜ ਬਾਪੂ ਅੱਜ ਖੁਸ਼ੀ ਹਰ ਘਰੇ ਚੱਲੇ ਹੈਂ। ਚਲੋ, ਉਹ ਨਹੀਂ ਨਹੀਂ, ਤੁਸੀਂ ਵੱਡੇ ਪਿਓ ਜੀ ਹਨਾ, ਰੱਬ ਖੁਸ਼ ਰੱਖੇ ਤੁਹਾਨੂੰ।
ਕੋਈ ਨਹੀਂ ਕੋਈ ਨਹੀਂ ਬਾਬਾ, ਮੈਨੂੰ ਬਹੁਤ ਖੁਸ਼ ਰੱਖਿਆ ਤੂੰ, ਮੈਂ ਬਹੁਤਾ ਖੁਸ਼ ਰਿਹਾ।
ਹਾਂ
ਇੱਥੇ ਮਾਈ ਕੱਲ ਆਈ, ਉਹ ਵੀ ਆਂਦੀ ਉਹ ਤੇਰੇ ਵੱਲੋਂ ਨਾਂ ਲਿਆ, ਆਂਦੀ ਉਹਨੇ ਤੇ ਨਹੀਂ ਅੱਜ ਆਉਣਾ, ਤੇ ਬਾਪੂ ਉਹਨੇ ਡੱਕਤਾ ਤੇਰੇ ਪੁੱਤਾਂ ਨੂੰ ਵੀ ਸਵੇਰੇ ਆਇਓ, ਅੱਜ ਨਾ ਆਇਓ। ਮੈਂ ਕਿਹਾ ਚੱਲ ਮਾਤਾ ਠੀਕ ਠੀਕ
ਆਹੋ ਮੈਂ ਫਿਰ ਆ ਚਲੋ,
ਹੈ। ਉਹ ਤੂੰ ਤੇ ਮੈਨੂੰ ਉੱਥੇ ਤੂੰ ਤੇ ਮੈਨੂੰ ਉੱਥੇ ਮਿਲਣਾ ਨਾ,
ਮੈਂ ਨਾ ਬਾਪੂ ਨਾ ਹੀ ਮਿਲ ਆਏ, ਵਧੀਆ ਗੱਲ ਆ। ਹੈਂ
ਅਮਰੀਕਾ ਤੋਂ ਜਿਹੜਾ ਆਪਣਾ ਫੋਨ ਕਰਦੇ ਆ
ਬਾਬੇ ਨੂੰ ਜੀ ਕੀਤਾ ਮਿਲ ਜੂੰਗਾ।
ਹਾਂਜੀ, ਆਪਣੇ ਆਪਣੇ ਆਪਣੀ ਪਰਿਵਾਰ ਭਰਾ ਮੇਰਾ ਵੱਡਾ।
ਆਪਣੇ। ਠੀਕ,
ਹੂੰ
ਚੰਗਾ ਚੰਗਾ। ਆ
ਉਹਨਾਂ ਦੀ ਕੱਲ ਵੀ ਮੇਰੀ ਘੰਟਾ ਗੱਲ ਹੁੰਦੀ ਰਹੀ ਆ, ਅੱਜ ਵੀ।
ਆਹੋ, ਅੱਜ ਵੀ ਆਉਣ ਡਿਆ, ਮੈਨੂੰ ਫੋਨ ਆਉਣ ਡਿਆ ਸੀ ਤਾਂ ਦੀ ਮੈਂ ਅੱਜ ਮੈਂ ਨਾ ਹੁਣ ਕਿਤੇ ਚੱਲਿਆ ਸੀਗਾ ਤੇ ਉਹ ਮੈਨੂੰ ਕਹਿੰਦੇ ਨਹੀਂ ਬਾਪੂ ਦਾ ਹੁਣ ਅੱਜ ਆਪਾਂ ਉਹਨਾਂ ਨੂੰ ਘੱਲ ਹੀ ਦਈਏ।
ਉਹ ਹੁਣ ਜਿਹੜਾ ਬੰਦਾ ਸਾਡਾ ਪਹਿਲਾਂ ਆਉਣ ਲੱਗਾ ਸੀ ਨਾ ਭਰਾ, ਉਹ ਆਂਦਾ ਮੈਂ ਮੰਗਲਵਾਰ ਜਾਊਂ ਜਾਂ ਬੁੱਧਵਾਰ ਜਾਊਂਗਾ।
ਤੇ ਹਾਂ ਉਹ ਹਾਂਜੀ, ਪਰ ਇਹਨਾਂ ਕਿ ਉਹ ਥੋੜ੍ਹੇ ਉਹ ਥੋੜ੍ਹੇ ਜਿਹੇ ਹੈਗੇ ਖਾੜਕੂ ਟਾਈਪ ਆ, ਵਾਹਿਗੁਰੂ ਮੇਰੇ ਨਾਲ ਲਿੰਕ ਬਹੁਤ ਤਗੜੇ ਆ।
ਉਦੋਂ ਫੇਰ ਨਹੀਂ ਮਿਲਣਾ ਇਹਨੇ। ਇਹਨੇ ਆਖਿਆ ਨਹੀਂ ਵੀ ਜੇ ਆਉਣਾ ਤੇ ਅੱਜ ਆ ਜਾਓ, ਨਹੀਂ ਤੇ ਮੈਂ ਦੋ ਦਿਨ ਤਿੰਨ ਦਿਨ ਨਹੀਂ ਮਿਲਣਾ,
ਠੀਕ ਹੈ ਜੀ, ਸੇਵਾ 'ਚ ਹੀ ਜੁੜੇ ਮੇਰੇ ਨਾਲ ਬਾਹਰੋਂ ਤੇ ਭਰਾ ਹੀ ਬਣੇ ਆ। ਠੀਕ ਹੈ
ਹਾਂਜੀ ਹਾਂਜੀ।
ਕੋਈ ਕੰਮ ਆ ਇਹਨਾਂ।
ਜੀ, ਹਾਂ ਥੋੜ੍ਹਾ ਜਿਹਾ ਉਹਨਾਂ ਦਾ ਨਾ ਥੋੜ੍ਹਾ ਜਿਹਾ ਅੱਗੇ ਵੀ ਦੋ ਤਿੰਨ ਮੇਰੇ ਕੰਮ ਇੱਦਾਂ ਕੱਢੇ ਉਹਨਾਂ ਨੇ ਇੱਦਾਂ ਹੀ।
ਮੈਂ ਤਰਲੇ ਲੈ ਰਿਹਾ ਇੱਥੇ, ਬਾਬੇ ਨੂੰ ਨਹੀਂ ਆਖਿਆ ਸ਼ਰਮਣ ਨੂੰ ਵੀ ਮੈਨੂੰ ਪੈਨਸ਼ਨ ਲੈਣ ਦਿਓ, ਇੱਥੇ ਮੇਰੇ ਆ ਭੈਣ ਵਾ ਮੇਰੀ ਜੁਣੇ ਕਿਹਾ ਇੱਥੇ ਦੋ ਮਿਲਣੀ ਗੀ, ਤੇ ਮੈਂ ਹਰੀਕੇ ਤੋਂ ਪੈਨਸ਼ਨ ਲੈਵਾਂ।
ਹਾਂਜੀ
ਆਂਦਾ ਬਾਪੂ ਪੈਨਸ਼ਨ ਤੇ ਪਿੰਡੋਂ ਮਿਲ ਜਾਣੀ ਇੱਥੋਂ।
ਚਲੋ ਚਲਾ ਬਾਪੂ, ਹਨੇਰਾ ਹੋਣ ਡਿਆ, ਇਹਨਾਂ ਵੀਰਾਂ ਜਾਣਾ ਗੱਡੀ ਦੂਰ ਹਨਾ।
ਪਰ ਚਲੋ ਚਲੋ, ਚੰਗਾ ਚੰਗਾ ਬਾਬਾ ਜੀ, ਰਾਜੀ ਬਾਜੀ ਰਹੋ ਬਾਬਾ ਜੀ।
ਹਾਂ ਚਲੋ, ਹਾਂ
ਤੇ ਇਹਦੀਆਂ ਤੇਰੇ ਵਾਂਗੂ ਕੁੜੀਆਂ ਹੀ ਛਿੰਦ ਦੋਵੇਂ
ਚਲੋ, ਕੁੜੀਆਂ ਸਾਡੀਆਂ ਮਾੜੀਆਂ ਸਾਡੀਆਂ, ਇਹ ਮੇਰੇ ਕੋਲ ਇੱਥੇ ਪੁੱਤਾਂ ਵਾਲੇ ਹੀ ਆ, ਧੀਆਂ ਵਾਲੇ ਇੱਕ ਅੱਧਾ ਹੀ ਆ,
ਕੁੜੀਆਂ ਮਾੜੀਆਂ ਵਾ ਕਿਤੇ ਪੁੱਤਾਂ ਵਾਲੇ ਵੀ ਆ ਤੇ।
ਜੋ ਨਾ ਤੇਰੀਆਂ ਕੁੜੀਆਂ ਦੇ ਸਿਆਣੀਆਂ ਬਾਰ੍ਹਵੀਂ ਚ ਪੜ੍ਹਦੀ ਆ,
ਧੀਆਂ ਵਾਲਾ ਨਹੀਂ ਮੇਰੇ ਕੋਲ ਇੱਥੇ ਕੋਈ ਹੈਗਾ।
ਹਾਂਜੀ ਹਾਂਜੀ।
ਬਾਬੇ ਦੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਹੀ
ਹਾਂ
ਠੀਕ।
ਇੱਥੇ ਆ ਜਾਂਦੀਆਂ ਜਦੋਂ ਜੀ ਕਰਦਾ।
ਹਾਂ ਹਾਂ
ਧੀਆਂ ਕਿਹੜੀਆਂ ਮਾੜੀਆਂ ਧੀਆਂ ਅੱਜ।
ਚੰਗਾ ਭੈਣ ਜੀ,
ਸਹੀ ਗੱਲ ਆ।
ਚੰਗਾ ਜੀ।
ਚਲੇ ਗਿਆ ਵੀਰ ਸਰਮਾ ਵੀ ਚਲੇ ਗਿਆ। ਹਾਂ ਚੰਗਾ ਜੀ।
ਚੰਗਾ ਜੀ ਮਹਾਰਾਜ, ਇਹ ਨਾ ਤੁਹਾਨੂੰ ਇਹ ਥੋੜਾ ਜਿਹਾ ਇਹਨੂੰ ਸਿੱਧੇ ਕੀਤਾ ਵਾ,
ਹਾਂ
ਉਹ ਦਬਕਾ ਜਿਹਾ ਮਾਰ ਛੱਡਿਓ ਵੀ ਦੁਬਾਰਾ ਸੱਦ ਲੈਣਾ ਹੀ ਫੇਰ।
ਹੋਰ ਨਹੀਂ ਕੋਈ ਗੱਲ। ਤੇ ਥੋੜਾ ਜਿਹਾ ਇਹਨੂੰ ਦੱਸ ਦਿਓ ਵੀ ਆਹੋ ਵੀ ਅਸੀਂ ਆਉਣਾ ਜੇ ਮਗਰ।
ਹਾਂ, ਇਦਾਂ ਥੋੜਾ ਜਿਹਾ ਤੇ ਅਸੀਂ ਆਉਣਾ ਵਾ ਪੰਜਾਂ ਸੱਤਾਂ ਦਿਨਾਂ ਨੂੰ।
ਤੁਸੀਂ ਡਰਾਵਾ ਹੀ ਰੱਖਿਓ, ਫਿਰ ਸੰਸਥਾ ਵਾਲਿਆਂ ਨੇ ਲੈ ਜਾਣਾ ਜੀ।
ਹਾਂਜੀ ਹਾਂਜੀ, ਤੁਸੀਂ ਮਾੜਾ ਜਿਹਾ ਆਖ
ਦੱਸ ਛੱਡੀ ਉਹਨੂੰ ਵੀ ਆਉਣਾ ਹੀ
ਹਾਂ
ਦਿਓ ਨਾ।
ਤੇ ਹੁਣ ਨੀ ਵੀ ਤਾਂ ਆਣ ਕੇ ਲਿਆਉਣਾ।
ਡਰਾਵਾ ਰੱਖਿਓ ਇਹਨਾਂ ਨੂੰ, ਇਹਨੂੰ ਮੇਰਾ ਨੰਬਰ ਹੈਗਾ ਤੁਹਾਡੇ ਤੋਂ,
ਹਾਂ
ਹਾਂ ਹਾਂ
ਤੇ ਜੇਕਰ ਤੁਸੀਂ ਇੱਦਾਂ ਕੀਤਾ ਤਾਂ ਸੰਸਥਾ ਵਾਲਿਆਂ ਦੇ ਕੋਲ ਘੱਲ ਦੇਣਾ ਤੇ।
ਇੱਦਾਂ ਬੇਇੱਜ਼ਤੀ ਬੜੀ ਹੁੰਦੀ, ਤੁਹਾਨੂੰ ਪਤਾ ਹੀ ਆ
ਬਾਬਾ ਜੀ,
ਹਾਂ
ਹੁਣ ਵੀ ਗਾੜੀ ਨਿਆਣੇ ਵਿਆਹੁਣੇ ਆ।
ਬੇਇੱਜ਼ਤੀ ਧੀਆਂ ਸਾਡੀਆਂ ਓਡੀਆਂ ਓਡੀਆਂ
ਬਿਲਕੁਲ ਬਿਲਕੁਲ।
ਮੈਂ ਅਸੀਂ ਪਹਿਲੇ ਦਿਨ ਹੀ ਵੀਰ ਨੇ ਮੈਨੂੰ ਦੱਸਤਾ ਸੀ ਤੇ ਅਸੀਂ ਇੱਧਰ ਆਉਣ ਨਹੀਂ ਦਿੰਦੇ, ਹੁਣ ਇਹਦਾ ਧਿਆਨ ਹੀ ਪੈਂਦਾ।
ਧੀਆਂ ਇਹਦੀਆਂ, ਮੁੰਡੇ ਸਾਡੇ ਇਕੱਠੇ ਹੋ ਜਾਣਾ। ਹਾਂਜੀ,
ਨਹੀਂ ਦੇਣਾ।
ਚੱਲ ਆ ਬਾਪੂ, ਲੇਟ ਹੋਣ ਡਏ ਜੇ।
ਚਲੋ ਜੀ ਚਲੋ,
ਆਹੋ ਬਾਈ, ਧੁੰਦ ਨਾ ਪੈ ਜੇ।
ਚੰਗਾ ਬਾਬਾ ਜੀ। ਮਾਰ ਆ ਮੇਰੀ ਆ ਲੀੜੇ ਆ, ਗਲ ਦੇ ਲੀੜੇ, ਪੱਗ ਪੁੱਗ।
ਆ ਕੀ ਪਾਲੇ ਲਿਫਾਫੇ 'ਚ ਹੈਂ? ਅੱਛਾ
ਤੇਰੇ ਤੂੰ ਸਾਡਾ ਨਾ ਲੈ ਜੀ ਕੁਝ।
ਨਹੀਂ ਤੁਹਾਡਾ ਕਿਉਂ ਕਰਨਾ, ਤੁਹਾਡੇ ਤੁਹਾਡੇ
ਨਹੀਂ ਨਹੀਂ, ਤੇਰੇ ਹੀ ਆ ਬਾਪੂ, ਲੈ ਜਾ ਲੈ ਜਾ। ਮੈਂ ਤੇ ਤੈਨੂੰ ਮਖੌਲ ਕਰਨਿਆ।
ਬਾਬਾ।
ਮੈਂ ਵੀ ਤੁਹਾਡਾ ਹੀ ਆ ਬਾਬਾ ਜੀ।
ਉਹ ਚੱਲ ਕੋਈ ਨਹੀਂ ਹੁੰਦਾ।
ਮੇਰਾ ਜਦੋਂ ਜੀ ਕਹਿੰਦਾ ਮੈਂ ਤੁਹਾਨੂੰ ਮਿਲਣ ਆਉਂਗਾ।
ਹਾਂ ਹੈਂ, ਨਾ ਹੀ ਆਈ ਮੈਂ ਨਾ, ਚੰਗੀ ਗੱਲ ਹੀ।
ਅਸੀਂ ਨਹੀਂ ਮੰਨਦੇ ਵੀ ਤੂੰ ਆਏਗਾ ਮਿਲਣ ਸਾਨੂੰ।
ਨਹੀਂ ਆ ਜੂਣੇ ਕੇ ਮੇਰੀ ਮਾਮੇ ਦੀ ਧੀ ਆ, ਤੇ ਜੂਣੇ ਕੀ ਆਏ ਤੇ ਮੇਰਾ ਜੀ ਕਰ ਆਉਣਾ।
ਹਾਂ
ਜਾਂ ਤੂੰ ਇਹਨਾਂ ਖਰਾਬ ਕੀਤਾ ਤੇ ਅਸੀਂ ਫੋਨ ਤੁਹਾਨੂੰ ਲਾ ਦੇਣਾ ਵਾ, ਤੇ ਤੁਸੀਂ ਗੱਡੀ ਲਿਆਇਓ ਤੇ ਇਹਨੂੰ ਫਿਰ ਲੈ ਆਇਓ।
ਕੋਈ ਗੱਲ ਨਹੀਂ, ਮੈਂ ਵਿਹਲਾ ਹੀ ਆ। ਹਾਂ।
ਖਰਾਬ ਕਿਹਨੇ ਕਰਨਾ?
ਫਿਰ ਨਾ ਫਿਰ ਲਾਈਨ ਬਣਾਇਓ ਮੁੜ ਕੇ।
ਆ ਫਿਰ
ਨਹੀਂ ਖਰਾਬ ਖਰਾਬ ਕਿਹਨੇ ਕਰਨਾ?
ਬਾਪੂ ਜੇ ਖਰਾਬ ਕਰੂ ਸਾਨੂੰ ਤੇ।
ਕਿਉਂ
ਇੱਥੇ ਵੀ ਇੱਜ਼ਤ ਘਟ ਜਾਣੀ।
ਨਹੀਂ ਨਾ, ਫੇਰ ਮੈਨੂੰ ਇੱਥੇ ਵੀ ਨਹੀਂ ਰੱਖਣਾ।
ਵੀਡੀਓ ਬਣਾ ਕੇ ਭੇਜਣੀ, ਵੀਡੀਓ ਬਣਾ ਕੇ ਭੇਜਣੀ, ਪ੍ਰੂਫ ਭੇਜਣਾ।
ਨਹੀਂ, ਫੇਰ ਮੈਨੂੰ ਤੂੰ ਇੱਥੇ ਵੀ ਨਹੀਂ ਰੱਖਣਾ ਜੇ ਮੈਂ।
ਜਦੋਂ ਬਾਪੂ ਖਰਾਬ ਕੀਤੀ, ਵੀਡੀਓ ਬਣਾ ਕੇ ਭੇਜ ਦਿਓ।
ਚੰਗਾ ਓਏ ਵਿਸ਼ਵਾਸ, ਉਹ ਲੈ ਵੀ ਤੂੰ, ਮੈਂ ਨਹੀਂ ਮੰਗਦਾ, ਮੈਂ ਲੈ ਲੈ ਜਾ ਕੇ। ਚੰਗਾ ਬਾਬਾ।
ਪਤਾ ਨਹੀਂ ਇਹਨੂੰ ਪਤਾ ਹੀ ਨਹੀਂ ਕਿਹਦੇ ਕੋਲ ਚਲੇ ਗਿਆ।
ਕੀ ਪਤਾ ਕਿੱਥੇ ਗਵਾ ਲਿਆ। ਚੰਗਾ।
ਉਹ ਕਿੱਦਾਂ?
ਮੇਰੇ ਕੋਲੋਂ ਬਿਮਾਰੀਆਂ।
ਧੰਨਵਾਦ ਤੁਹਾਡਾ ਚਲੋ।
ਉਹਨਾਂ ਨੇ ਇੱਥੇ ਮਿਹਰ ਕੀਤੀ ਤੇ ਘੱਲਿਆ ਮੈਨੂੰ।
ਠੀਕ ਆ।
ਮੈਂ ਤੈਨੂੰ ਕੀ ਕਿਹਾ? ਮੈਂ ਕਿਹਾ ਲੈਣ ਆਉਣਗੇ।
ਚੰਗਾ ਚੰਗਾ।
ਹਾਂਜੀ, ਇਹ ਵੀ ਪੱਕੇ ਇੱਥੇ ਚੰਗਾ ਜੀ।
ਚੰਗਾ ਵੀਰਾ, ਚੰਗਾ ਧੀਏ ਜੀਂਦੀ।
ਠੀਕ ਵੀਰ ਜੀ।
ਓਕੇ ਵਾਹਿਗੁਰੂ ਜੀ।
ਚੰਗਾ ਇੱਥੇ ਤੁਹਾਡਾ ਵਾ ਥੋੜੇ ਜਿਹਾ ਕਰਮਾਂ ਚ ਨਹੀਂ ਇੱਥੇ ਕੇਕ ਕੱਟੇ, ਇੰਨੀਆਂ ਚੀਜ਼ਾਂ ਸਾਨੂੰ ਖਵਾਈਆਂ।
ਤੂੰ ਇਹ ਕੀਤਾ ਇਹਨਾਂ ਤੇ ਸਾਡਾ ਰਾਜ।
ਚੱਲਦੇ ਆ।
ਸੁੱਟਾਂਗੇ, ਇੱਥੇ ਨਹੀਂ ਰੱਖਣਾ ਹੁਣ।
ਹਾਂ।
ਬਾਹਰ ਨਾ।